ਬੰਦ ਡੱਬੀ ਦੇ ਵਿੱਚ ਅਜਿਹਾ ਤੇਲ ਹੈ ਜਿਹੜਾ ਸਰੀਰ ਦੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰ ਰਿਹਾ ਹੈ। ਆ ਤੁਸੀਂ ਦੇਖ ਸਕਦੇ ਆ ਕਿ ਬਾਬਾ ਜੀ ਜਿਨ੍ਹਾਂ ਨੂੰ ਗੋਡਿਆਂ ਦਾ ਦਰਦ ਸੀ, ਇੰਨੀ ਜ਼ਿਆਦਾ ਸਮੱਸਿਆ ਸੀ, ਉੱਠ ਨਹੀਂ ਸਕਦੇ ਸੀ, ਉਹ ਤੁਰ ਕੇ ਆ ਮਾੜਾ ਜਿਹਾ ਇੱਥੇ ਤੱਕ ਆ ਕੇ ਦਿਖਾਓ, ਕੋਈ ਸਮੱਸਿਆ ਤਾਂ ਨਹੀਂ ਹੋ ਰਹੀ?
ਜੀ ਬਿਲਕੁਲ ਬਿਲਕੁਲ ਕੋਈ ਸਮੱਸਿਆ ਨਹੀਂ ਜੀ ਹੁਣ।
ਅੱਛਾ, ਕਿੰਨੇ ਕੁ ਟਾਈਮ 'ਚ ਤੁਹਾਨੂੰ ਅਸਰ ਹੋ ਗਿਆ ਕਿ ਲੱਕ ਦਾ ਦਰਦ ਗਾਇਬ ਹੋ ਗਿਆ?
ਮੈਨੂੰ ਐਕਚੁਅਲੀ ਇੱਕ ਹਫ਼ਤੇ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਗੋਡਿਆਂ ਦੀ ਪ੍ਰੋਬਲਮ ਕਿੱਦਾਂ ਦੇ ਹਾਲਾਤ ਵਾਗੇ, ਹੁਣ ਤੁਹਾਨੂੰ ਹੱਲ ਮਿਲਿਆ?
ਮੈਂ ਵੀ ਨਹੀਂ ਸਕਦੀ ਸੀ, ਮੈਨੂੰ ਹੱਲ ਆ, ਮੈਂ ਹੁਣ ਤੁਰੀ ਫਿਰਦੀ ਆ ਬੇਟਾ।
ਪਹਿਲਾਂ ਡਾਕਟਰਾਂ ਦੇ ਗਏ ਤੁਸੀਂ?
ਬਹੁਤ ਜ਼ਿਆਦਾ ਇਲਾਜ ਕਰਾਇਆ।
ਤੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ ਪਹਿਲਾਂ, ਹੁਣ ਤਾਂ ਮੈਂ ਦੌੜ ਕੇ ਵੀ ਚੜ੍ਹ ਜਾਂਦਾ ਪਹਾੜੀ ਤੇ।
ਡਾਕਟਰ ਸਾਹਿਬ ਪੁੰਨ ਦਾ ਕੰਮ ਕਰ ਰਹੇ ਆ, ਵੈਦ ਸਾਹਿਬ ਜਿਹੜੇ ਆ ਲੋਕਾਂ ਦਾ ਇਲਾਜ ਕਰ ਰਹੇ ਆ। ਤਾਂ ਮੈਂ ਚਾਹੂੰਗੀ ਕਿ ਤੁਸੀਂ ਵੀ ਜਿਹੜਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜਿਹੜੇ ਲੋੜਵੰਦ ਵਾ, ਗਰੀਬ ਵਾ, ਜਿਹੜੇ ਇੰਨੇ ਪੈਸੇ ਜਿਹੜੇ ਨਹੀਂ ਖਰਚ ਕਰ ਸਕਦੇ, ਹਸਪਤਾਲਾਂ ਦੇ ਵਿੱਚ ਧੱਕੇ ਨਹੀਂ ਖਾ ਸਕਦੇ, ਖਾ ਖਾ ਕੇ ਜਿਹੜੇ ਲੋਕ ਅੱਕ ਚੁੱਕੇ, ਉਹ ਇੱਥੇ ਆਣ, ਇੱਕ ਵਾਰ ਤੇਲ ਦਾ ਇਸਤੇਮਾਲ ਜ਼ਰੂਰ ਕਰਨ।
ਗੱਲ ਅੱਗੇ ਮੇਰੇ ਕੋਲ ਬੱਸੇ ਨਹੀਂ ਚੜ੍ਹ ਹੁੰਦਾ ਸੀ, ਹੁਣ ਬੱਸੇ ਚੜ੍ਹ ਕੇ ਆਪ ਹੀ ਆ ਜਾਂਦੀ ਹਾਂ।
ਵੀ ਜਿਹੜੀ ਗੋਡਿਆਂ ਦੀ ਪ੍ਰੋਬਲਮ ਆ, ਲੱਕ ਦਰਦ ਹੁੰਦਾ ਆ, ਪਿੱਠ ਦੇ ਵਿੱਚ ਜਿਹੜਾ ਦਰਦ ਹੁੰਦਾ, ਸਰਵਾਈਕਲ ਦੀ ਪ੍ਰੋਬਲਮ ਹੈਗੀ ਆ, ਨਸਾਂ ਦੀ ਬਲੋਕੇਜ ਬਹੁਤ ਹੋ ਰਹੀ ਆ। ਬਹੁਤ ਗਰੀਬ ਤਬਕਾ ਹੈਗਾ ਜਿਹੜੇ ਨਹੀਂ ਆਪਾਂ ਲੈ ਸਕਦੇ, ਹਸਪਤਾਲਾਂ ਵਿੱਚ ਨਹੀਂ ਧੱਕੇ ਖਾ ਸਕਦੇ ਹੈਗੇ ਆ, ਤੇ ਉਹਨਾਂ ਨੂੰ ਅਸੀਂ ਮਤਲਬ ਇਹ ਜਿਹੜਾ ਤੇਲ ਅਸੀਂ ਤਿਆਰ ਕੀਤਾ ਹੈਗਾ, ਤੇਲ ਬਹੁਤ ਹੀ ਵਧੀਆ ਸਾਡਾ ਕਾਰਾਗਰ ਜਿਹੜਾ ਹੱਥੀਂ ਆਪਾਂ ਕਰਦੇ ਹਾਂ। ਦੇਖੋ, ਜਿਹੜਾ ਹੱਥੀਂ ਆਪਾਂ ਤੇਲ ਤਿਆਰ ਕਰਦੇ ਹੈਗਾ, ਇਹਦੀ ਸਾਨੂੰ ਸੰਤੁਸ਼ਟੀ ਬਹੁਤ ਵਧੀਆ ਮਿਲਦੀ ਹੈਗੀ ਆ।
ਤਾਂ ਤੁਹਾਡੇ ਕੋਲ ਜ਼ਿਆਦਾਤਰ ਮਰੀਜ਼ ਜਿਹੜੀਆਂ ਕਿਹੜੀਆਂ ਬਿਮਾਰੀਆਂ ਲੈ ਕੇ ਆਉਂਦੇ ਆ?
ਜ਼ਿਆਦਾ ਲੋਕੀ ਜਿਹੜੇ ਸਰਵਾਈਕਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ, ਠੀਕ ਆ ਜੀ। ਹੁਣ ਜਿਹੜੇ ਗੋਡਿਆਂ ਤੋਂ ਲੋਕੀ, ਡਾਕਟਰ ਕਹਿੰਦੇ ਜੀ ਤੁਹਾਡੇ ਗੋਡੇ ਬਦਲਣੇ ਪੈਣੇ, ਹੁਣ ਗਰੀਬ ਤਬਕਾ ਬੰਦਾ ਕਿੱਥੋਂ ਗੋਡੇ ਆਪਣੇ ਬਦਲਾ ਦੇਵੇ?
ਉਹੀ ਮੈਂ ਤਾਂ ਹੀ ਉਹ ਪੁੱਛ ਰਹੀ ਸੀ ਕਿ ਗੋਡਿਆਂ ਦਾ ਤਾਂ ਇੱਕੋ ਇਲਾਜ ਦੱਸਦੇ ਕਿ ਆਪਰੇਸ਼ਨ ਹੋਣਾ, ਹੁਣ ਦਿਹਾੜੀਦਾਰ ਗਰੀਬ ਬੰਦਾ ਕਿੱਥੋਂ ਆਪਰੇਸ਼ਨ ਕਰਵਾਏਗਾ?
ਨਹੀਂ ਕਰਾ ਸਕਦਾ ਹੈਗਾ। ਸਾਡਾ ਚਲੋ ਠੀਕ ਆ, ਪ੍ਰਮਾਤਮਾ ਦੀ ਮਿਹਰ ਹੈਗੀ ਆ, ਜਿਹੜੇ ਤੇਲ ਦੇ ਨਾਲ ਜਿਹੜੇ ਗਰੀਬ ਤਬਕਾ ਜਿਹੜੇ ਲੋਕ ਹੈਗੇ, ਨਹੀਂ ਇੰਨੇ ਲੱਖਾਂ ਰੁਪਈਆ ਨਹੀਂ ਲਾ ਸਕਦੇ ਹੈਗੇ, ਉਹਨਾਂ ਨੂੰ ਆਰਾਮ ਆ ਰਿਹਾ ਹੈਗਾ। ਮੈਂ ਤਾਂ ਕਹਿੰਦਾ ਵੀ ਚਲੋ ਮੈਂ ਵੀ ਆਪਣੇ ਦਿਲੋਂ ਦੁਆ ਕਰਦਾ ਵੀ ਜਿਹੜਾ ਬੰਦਾ ਇੱਥੋਂ ਸਾਡੇ ਕੋਲ ਲੈ ਕੇ ਜਾਵੇ, ਜੋ ਵੀ ਆਵੇ ਰਾਜ਼ੀ ਹੋ ਕੇ ਜਾਵੇ ਸਾਡੇ ਕੋਲ ਇੱਥੋਂ।
ਪਰ ਮੈਂ ਨਾਲ ਦੀ ਨਾਲ ਇਹ ਵੀ ਕਹੂੰਗੀ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹਦਾ ਫਰਕ ਦੇਖਣ ਨੂੰ ਮਿਲ ਜਾਂਦਾ, ਕਿੱਦਾਂ ਕਿੰਨੇ ਕੁ ਟਾਈਮ 'ਚ ਅਸਰਦਾਰ ਸਿੱਧ ਹੁੰਦਾ?
ਦੇਖੋ ਜੀ, ਅਸਰ ਤਾਂ ਪਹਿਲੇ ਦਿਨ ਤੋਂ ਕਰ ਦਿੰਦਾ ਹੈਗਾ ਇਹ।
ਕੋਈ ਕਹਿੰਦਾ ਗੋਡੇ ਦਾ ਦਰਦ ਆ, ਪਿੱਠ ਦਾ ਦਰਦ ਵਾ, ਮਤਲਬ ਕਿੱਦਾਂ ਦਾ ਇਹਨਾਂ ਵੱਲੋਂ ਰਿਸਪੌਂਸ ਮਿਲਦਾ, ਕਿੰਨੀਆਂ ਦੁਆਵਾਂ ਮਿਲਦੀਆਂ?
ਬਹੁਤ ਅੱਛਾ ਇਹ ਦੁਆਵਾਂ ਮਿਲਦੀਆਂ ਜੀ, ਬਹੁਤ ਅੱਛਾ ਲੱਗਦਾ ਜਦੋਂ ਇਹ ਸਾਨੂੰ ਦੁਆਵਾਂ ਦਿੰਦੇ ਆ, ਕਿਉਂਕਿ ਦੇਖੋ ਜਦ ਇਹਨਾਂ ਨੂੰ ਸਕੂਨ ਮਿਲਦਾ, ਇਹਨਾਂ ਨੂੰ ਰਿਜ਼ਲਟ ਮਿਲਦਾ, ਫਿਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਅਸੀਂ ਵੀ ਕੱਲ੍ਹ ਇਸ ਦੌਰ ਵਿੱਚ ਗੁਜ਼ਰਨਾ ਆ।
ਸੋ ਅੱਜ ਦੇ ਸਮੇਂ ਦੇ ਵਿੱਚ ਹਰ ਬੰਦਾ ਪਰੇਸ਼ਾਨ ਆ, ਟੀਕੇ ਲਗਾਉਂਦੇ ਨੇ, ਡਾਕਟਰਾਂ ਦੇ ਚੱਕਰ ਜਿਹੜੇ ਨੇ ਉਹ ਲਗਾਣੇ ਪੈਂਦੇ ਨੇ, ਇੰਜੈਕਸ਼ਨ ਲਗਾ ਕੇ, ਦਵਾਈਆਂ ਖਾ ਖਾ ਕੇ ਬੱਚੇ ਤੋਂ ਬਜ਼ੁਰਗ ਤੱਕ ਪਰੇਸ਼ਾਨ ਹੋ ਚੁੱਕਾ ਹੈ, ਪਰ ਕੋਈ ਵੀ ਅਸਲੀ ਹੱਲ ਨਹੀਂ ਮਿਲ ਰਿਹਾ। ਪਰ ਅੱਜ ਤੁਹਾਨੂੰ ਅਜਿਹੇ ਵੈਦ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਕੋਲ ਇੱਕ ਬੰਦ ਡੱਬੀ ਦੇ ਵਿੱਚ ਅਜਿਹਾ ਤੇਲ ਹੈ ਜਿਹੜਾ ਸਰੀਰ ਦੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰ ਰਿਹਾ ਹੈ। ਕੋਈ ਵੀ ਤੁਹਾਨੂੰ ਡਾਕਟਰਾਂ ਦੇ ਹੁਣ ਧੱਕੇ ਖਾਣ ਦੀ ਲੋੜ ਨਹੀਂ, ਕੋਈ ਵੀ ਤੁਹਾਨੂੰ ਜਿਹੜਾ ਪੈਸਾ ਖਰਚ ਕਰਨ ਦੀ ਲੋੜ ਨਹੀਂ। ਇੱਥੇ ਲੋਕਾਂ ਦੀਆਂ ਭੀੜਾਂ ਲੱਗ ਚੁੱਕੀਆਂ ਨੇ, ਜਿਹੜੇ ਲੋਕ ਜਿਹੜੇ ਨੇ ਇਸ ਤੇਲ ਦਾ ਇਸਤੇਮਾਲ ਕਰਕੇ ਆਪਣੀਆਂ ਬਿਮਾਰੀਆਂ ਜੜ੍ਹ ਤੋਂ ਖਤਮ ਕਰ ਚੁੱਕੇ ਨੇ। ਸਰੀਰ ਦੇ ਹਰ ਦਰਦ ਮਿਟਾਉਣ ਵਾਲਾ ਤੇਲ ਹੈ। ਮੇਰੇ ਕੋਲ ਇੱਥੇ ਬਹੁਤ ਸਾਰੇ ਲੋਕ ਮੌਜੂਦ ਨੇ ਜਿਨ੍ਹਾਂ ਨੇ ਇਸ ਤੇਲ ਨੂੰ ਵਰਤਿਆ ਹੈ ਤੇ ਉਸ ਦਾ ਫਾਇਦਾ ਉਹਨਾਂ ਦੇ ਸਰੀਰ ਤੇ ਹੋਇਆ ਹੈ। ਮੈਂ ਪੁੱਛਣਾ ਚਾਹੂੰਗੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਨੂੰ ਪਹਿਲਾਂ ਇਹ ਦੱਸੋ, ਤੁਸੀਂ ਕਿੱਥੋਂ ਆਏ ਹੋ?
ਮੈਂ ਮਾਤਾ ਸ਼੍ਰੀ ਚਿੰਤਪੁਰਨੀ ਤੋਂ ਆਇਆ ਜੀ।
ਮਾਤਾ ਸ਼੍ਰੀ ਚਿੰਤਪੁਰਨੀ ਤੋਂ ਐਡੀ ਦੂਰੋਂ ਤੁਸੀਂ ਆਏ ਹੋ, ਕੀ ਸਮੱਸਿਆ ਕੀ ਸੀ ਆਪਾਂ ਨੂੰ?
ਮੇਰੇ ਲੱਕ 'ਚ ਦਰਦ ਹੁੰਦਾ ਸੀ ਤੇ ਗੋਡੇ ਦਰਦ ਹੁੰਦਾ, ਸੱਟ ਲੱਗੀ ਸੀ ਮੈਨੂੰ। ਅੱਛਾ। ਤੇ ਕਾਫੀ ਟਾਈਮ ਪਹਿਲਾਂ ਮਤਲਬ ਸੱਟ ਲੱਗੀ ਸੀ ਤੇ ਤੁਰਿਆ ਨਹੀਂ ਜਾਂਦਾ ਸੀ ਮੇਰੇ ਕੋਲੋਂ। ਜੀ। ਤੇ ਕਾਫੀ ਹਸਪਤਾਲਾਂ ਦੇ ਧੱਕੇ ਵੀ ਖਾਧੇ, ਦਵਾਈਆਂ ਵੀ ਲਈਆਂ, ਲੇਕਿਨ ਫਰਕ ਨਹੀਂ ਮੈਨੂੰ ਕੋਈ ਵੀ ਪਿਆ। ਫਿਰ ਮੇਰੇ ਇੱਕ ਦੋਸਤ ਹੈਗੇ ਡਾਕਟਰ, ਉਹਨਾਂ ਨੇ ਮੈਨੂੰ ਇੱਥੇ ਦਾ ਨਵੇਂ ਸ਼ਹਿਰ ਦਾ ਐਡਰੈਸ ਦਿੱਤਾ ਸੀ। ਕਹਿੰਦੇ ਤੁਸੀਂ ਉੱਥੇ ਚੈੱਕ ਕਰਵਾਓ ਜਾ ਕੇ। ਤੇ ਮੈਂ ਇੱਥੇ ਡਾਕਟਰ ਸਾਹਿਬ ਕੋਲ ਆਇਆ, ਚੈੱਕ ਕਰਵਾਇਆ ਤੇ ਇੱਥੋਂ ਔਰਥੋ ਮਾਸਟਰ ਮੈਂ ਤੇਲ ਲਿਆ ਤੇ ਉਹਦੇ ਨਾਲ ਮੈਨੂੰ ਕਾਫੀ ਫਰਕ ਪਿਆ। ਅੱਜ ਮੈਂ ਤੀਜੀ ਵਾਰ ਤੇਲ ਲੈਣ ਇੱਥੇ ਆਇਆ ਜੀ।
ਸੋ ਡਾਕਟਰਾਂ ਦੇ ਇਹਨਾਂ ਨੇ ਇੰਨੇ ਧੱਕੇ ਖਾਧੇ, ਕਿਸੇ ਨੇ ਇਹਨਾਂ ਨੂੰ ਰੈਕਮੈਂਡ ਕੀਤਾ ਕਿ ਤੁਸੀਂ ਇੱਥੇ ਆਓ ਤੇ ਆ ਕੇ ਕਹਿੰਦੇ ਆ ਕਿ ਮੈਨੂੰ ਬਹੁਤ ਫਰਕ। ਅੱਛਾ, ਕਿੰਨੇ ਕੁ ਟਾਈਮ 'ਚ ਤੁਹਾਨੂੰ ਅਸਰ ਹੋ ਗਿਆ ਕਿ ਲੱਕ ਦਾ ਦਰਦ ਗਾਇਬ ਹੋ ਗਿਆ?
ਮੈਨੂੰ ਐਕਚੁਅਲੀ ਇੱਕ ਹਫ਼ਤੇ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਅੱਛਾ ਜੀ। ਤੇ ਇੱਕ ਮਹੀਨੇ 'ਚ ਮੈਨੂੰ ਕਾਫੀ ਫਰਕ ਪੈ ਗਿਆ।
ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਫਰਕ ਦਿਸਿਆ। ਲੱਗਦਾ ਹੈ ਕਿ ਮਤਲਬ ਐਡੀ ਦੂਰੋਂ ਆ ਕੇ ਬਿਲਕੁਲ ਤੁਹਾਨੂੰ ਮੁਨਾਫਾ ਹੋਇਆ ਵਾ, ਜੇ ਤੁਸੀਂ ਆਏ ਆ ਪੈਸੇ ਖਰਚ ਕਰਕੇ?
ਬਿਲਕੁਲ ਮੁਨਾਫਾ ਹੋਇਆ ਜੀ।
ਅਸਰ ਲੱਗਦਾ ਵਾ ਸਰੀਰ ਤੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹੁਣ ਤਾਂ ਮੈਂ ਤੁਰ ਫਿਰ ਸਕਦਾ ਚੰਗੀ ਤਰ੍ਹਾਂ। ਸਾਡੇ ਹਿਮਾਚਲ ਤੁਹਾਨੂੰ ਪਤਾ ਪਹਾੜੀਆਂ ਹੈਗੀਆਂ ਤੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ ਪਹਿਲਾਂ। ਹੁਣ ਤਾਂ ਮੈਂ ਦੌੜ ਕੇ ਵੀ ਚੜ੍ਹ ਜਾਂਦਾ ਪਹਾੜੀ ਤੇ।
ਅੱਛਾ, ਪਹਾੜਾਂ ਤੋਂ ਤੁਸੀਂ ਆਏ ਹੋ ਤੇ ਬਿਲਕੁਲ ਵੀ ਲੱਕ ਦੀ ਸਮੱਸਿਆ ਸੀ ਪਹਿਲਾਂ, ਉੱਠ ਪਾਉਂਦੇ ਸੀ ਕਿ ਤੁਰਨ ਦੇ ਵਿੱਚ ਹੀ ਪ੍ਰੋਬਲਮ ਸੀ?
ਨਹੀਂ, ਪਹਿਲਾਂ ਤਾਂ ਬਿਲਕੁਲ ਵਿਸਾਖੀ ਨਾਲ ਹੀ ਤੁਰਿਆ ਜਾਂਦਾ ਸੀ। ਅੱਛਾ। ਤੇ ਹੁਣ ਤਾਂ ਮੈਂ ਆਰਾਮ ਨਾਲ ਤੁਰਿਆ ਜਾਂਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣੇ ਕੋਲ ਬਜ਼ੁਰਗ ਮਾਤਾਵਾਂ ਤੋਂ ਲੈ ਕੇ ਬਜ਼ੁਰਗ ਵੀ ਮੌਜੂਦ ਵਾ, ਜਿਨ੍ਹਾਂ ਨੂੰ ਜਿਹੜੀ ਸਰੀਰ ਦੇ ਦਰਦ, ਉਹ ਜ਼ਿਆਦਾਤਰ ਜਿਹੜੀਆਂ ਪ੍ਰੋਬਲਮਸ ਆ, ਉਹ ਬਜ਼ੁਰਗਾਂ ਨੂੰ ਫੇਸ ਕਰਨੀਆਂ ਪੈਂਦੀਆਂ। ਆਪਣੇ ਕੋਲ ਬਹੁਤ ਸਾਰੇ ਇੱਥੇ ਬਜ਼ੁਰਗ ਮੌਜੂਦ ਆ ਜਿਹੜੇ ਇੱਥੇ ਦੁਬਾਰਾ ਦੁਬਾਰਾ ਦਵਾਈ ਲੈਣ ਆਏ ਆ। ਜਿੱਦਾਂ ਉਹਨਾਂ ਨੇ ਕਿਹਾ ਕਿ ਮੈਂ ਤੀਸਰੀ ਵਾਰ ਇੱਥੇ ਦਵਾਈ ਲੈਣ ਆਇਆ। ਸੋ ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹੂੰਗੀ, ਸਰ, ਕਿੱਥੋਂ ਆਏ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਬਲਾਚੌਰ ਤਹਿਸੀਲ, ਪਿੰਡ ਸਾਹਲਾ ਹੈ ਜੀ, ਜਰਨੈਲ ਸ਼ੌਂਕੀ ਮੇਰਾ ਨਾਂ ਹੈ।
ਅੱਛਾ, ਤੇ ਕੀ ਆਪਣਾ ਨੂੰ ਸਮੱਸਿਆ ਕੀ ਸੀ?
ਸਮੱਸਿਆ ਜੀ ਇਦਾਂ ਹੈ, ਮੇਰੀ ਮਾਈ ਜਿਹੜੀ 80-82 ਸਾਲ ਦੀ ਹੈ ਤੇ ਉਹਨਾਂ ਦੇ ਗੋਡਿਆਂ ਤੋਂ ਬਿਲਕੁਲ ਮਤਲਬ ਉੱਠ ਨਹੀਂ ਸੀ ਹੁੰਦਾ।
ਅੱਛਾ, ਆਪਣੀ ਮਾਤਾ ਜੀ ਦੇ ਲਈ ਤੁਸੀਂ ਆਏ ਹੋ?
ਹਾਂਜੀ, ਹਾਂਜੀ। ਤੇ ਮੈਂ ਪਹਿਲਾਂ ਦਵਾਈ ਲੈ ਗਿਆ ਸੀ ਇਹਨਾਂ ਕੋਲੋਂ, ਤੇ ਅੱਗੇ ਮੈਂ ਇੱਕ ਦਿਨ ਵਿਜੇ ਜੀ ਨੂੰ ਪੁੱਛਿਆ, ਮੈਂ ਪਹਿਲਾਂ ਗਰੋ ਅਪ ਪਲੱਸ ਲੈ ਕੇ ਗਿਆ ਸੀ, ਤੇ ਮੈਂ ਵਿਜੇ ਜੀ ਨੂੰ ਪੁੱਛਿਆ, ਮੈਂ ਕਿਹਾ, "ਵਿਜੇ ਜੀ, ਡਾਕਟਰ, ਮਤਲਬ ਮੇਰੀ ਮਾਤਾ ਜਿਹੜੀ ਹੈ ਉਹ ਗੋਡਿਆਂ ਤੋਂ ਬਹੁਤ ਰਹਿਤ ਹੈ ਯਾਰ, ਆਪਾਂ ਕੋਈ ਪ੍ਰੋਡਕਟ ਤਿਆਰ ਕੀਤਾ?" ਕਹਿੰਦਾ, "ਆਹ ਦੇਖੋ, ਆਪਾਂ ਔਰਥੋ ਮਾਸਟਰ ਜਿਹੜਾ ਤੇਲ ਹੈ, ਇਹ ਗੋਡਿਆਂ ਵਾਸਤੇ ਹੈ।" ਤੇ ਫਿਰ ਮੈਂ ਲਿਜਾ ਕੇ ਇੱਕ ਪ੍ਰੋਡਕਟ ਦਿੱਤਾ, ਇੱਕ ਸ਼ੀਸ਼ੀ।
ਤੇ ਉਹਦੇ ਨਾਲ ਜੀ ਗੋਡਿਆਂ ਦੇ ਵਿੱਚ ਇੰਨਾ ਫਰਕ ਪਿਆ ਨਾ, ਤੁਸੀਂ ਗੱਲ ਛੱਡ ਦਿਓ। ਤੇ ਮੈਂ ਦੂਜੀ ਸ਼ੀਸ਼ੀ ਦੁਬਾਰਾ ਫਿਰ ਲੈ ਕੇ ਗਿਆ ਤੇ ਅੱਜ ਮੈਂ ਤੀਜੀ ਸ਼ੀਸ਼ੀ ਲੈਣ ਵਾਸਤੇ ਇਹ ਡਾਕਟਰ ਸਾਹਿਬ ਦੇ ਕੋਲ ਪਹੁੰਚਿਆ ਹਾਂ।
ਤੇ ਮਾਤਾ ਜੀ ਦੀ ਉਮਰ ਕਿੰਨੀ ਆ?
82 ਸਾਲ ਦੀ ਉਮਰ ਹੈ ਤੇ ਬਿਲਕੁਲ ਮਤਲਬ ਬਾਥਰੂਮ ਤੱਕ ਸਾਰੇ ਵਿਹੜੇ ਦੇ ਵਿੱਚ ਬਿਲਕੁਲ ਘੁੰਮ ਲੈਂਦੀ ਹੈ। ਬਹੁਤ ਹੀ ਵਧੀਆ ਰਿਜ਼ਲਟ ਹੈ ਇਹਨਾਂ ਦਾ। ਤੇ ਮੈਂ ਤਾਂ ਇਹ ਵੀ ਕਹਿੰਦਾ ਵੀ ਮੈਂ ਖੁਦ ਵੀ ਸੇਵਾ ਕਰੂੰਗਾ। ਮੇਰਾ ਕੰਟੈਕਟ ਨੰਬਰ ਦੇਖ ਲੈਣ ਤੇ ਮੈਨੂੰ ਮਤਲਬ ਮੇਰਾ ਜਰਨੈਲ ਸ਼ੌਂਕੀ ਨਾਂ ਹੈ, ਮਿਊਜ਼ੀਕਲ ਗਰੁੱਪ ਦਾ ਮੈਂ ਕੰਮ ਕਰਦਾ। ਮੈਂ ਲਿਜਾ ਕੇ ਬਿਲਕੁਲ ਜੋ ਰੇਟ ਇਹਨਾਂ ਦਾ ਹੋਊਗਾ ਮੈਂ ਸੇਵਾ ਕਰੂੰਗਾ। ਬਹੁਤ ਹੀ ਵਧੀਆ ਰਿਜ਼ਲਟ ਹੈ।
ਸੋ ਆਪਣੀ 82 ਸਾਲ ਦੀ ਮਾਤਾ ਦੇ ਲਈ ਇਹਨਾਂ ਨੇ ਤੇਲ ਲਿਆ, ਕਾਫੀ ਇਹਨਾਂ ਨੂੰ ਫਰਕ ਲੱਗਾ। ਇੱਕ ਬਜ਼ੁਰਗ ਵਾ, ਤੁਸੀਂ ਸੋਚ ਸਕਦੇ ਆ ਕਿ ਜਿਨ੍ਹਾਂ ਤੋਂ ਉੱਠ ਨਹੀਂ ਹੁੰਦਾ, ਉੱਠ ਕੇ ਹੁਣ ਬਾਥਰੂਮ ਤੱਕ ਹਰ ਤਰ੍ਹਾਂ ਦੀ ਉਹਨਾਂ ਦੀ ਸਮੱਸਿਆ ਜਿਹੜੀ ਦੂਰ ਹੋਈ। ਕਿੰਨੇ ਕੁ ਸਮੇਂ 'ਚ ਮਾਤਾ ਜੀ ਨੂੰ ਫਰਕ ਪੈ ਗਿਆ?
ਬਸ ਜੀ, ਆ ਸਮਝ ਲਓ ਵੀ ਤੀਜਾ ਮਹੀਨਾ ਜਾਂਦਾ ਹੈ।
ਤੀਸਰੀ ਵਾਰ ਹੁਣ ਆਏ ਹੋ?
ਹਾਂ ਜੀ, ਤੀਸਰੀ ਵਾਰੀ ਆਇਆ ਮੈਂ।
ਤੇ ਨਾਲ ਦੀ ਨਾਲ ਸੇਵਾ ਕਰਨੀ ਵੀ ਚਾਹੁੰਦੇ ਆ। ਹੋਰ ਵੀ ਇੱਥੇ ਬਹੁਤ ਸਾਰੇ ਲੋਕ ਮੌਜੂਦ ਵਾ ਜਿਨ੍ਹਾਂ ਨੂੰ ਫਰਕ ਪਿਆ। ਇੱਕ ਬੰਦ ਡੱਬੀ ਆ, ਇੰਨਾ ਜ਼ਿਆਦਾ ਚਮਤਕਾਰੀ ਤੇਲ। ਅਸੀਂ ਨਵੇਂ ਸ਼ਹਿਰ ਚੰਡੀਗੜ੍ਹ ਰੋਡ ਤੇ ਪਿੰਡ ਸਨਾਵਾਂ ਦੇ ਵਿੱਚ ਪਹੁੰਚੇ ਆ, ਜਿੱਥੋਂ ਤੁਹਾਨੂੰ ਪਤਾ ਲੱਗਾ ਸੀ ਕਿ ਪਹਿਲਾਂ ਇਹਨਾਂ ਦਾ ਇੱਕ ਗਰੋਪ ਪਲੱਸ ਨਾਮ ਦਾ ਤੇਲ ਸੀ, ਬਹੁਤ ਜ਼ਿਆਦਾ ਚੱਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਤੇਲ ਕੱਢਿਆ ਜਿਹੜਾ ਸਰੀਰਾਂ ਦੇ ਦਰਦ ਗਾਇਬ ਕਰਦਾ। ਤੇ ਕਾਫੀ ਦੇਰ ਦਾ ਸੀ ਅਸੀਂ ਸੁਣਿਆ ਕਿ ਹੁਣ ਜਾ ਕੇ ਅਸੀਂ ਜਿਹੜਾ ਇੱਥੇ ਖੁਦ ਦੇਖਿਆ, ਜਦੋਂ ਆਏ ਆ ਤਾਂ ਇੱਕ ਬੰਦ ਡੱਬੀ ਜਿਹੜੀ ਆ ਲੋਕਾਂ ਦੇ ਜਿਹੜੇ ਆ ਉਹ ਦਰਦ ਗਾਇਬ ਕਰ ਰਹੀ ਆ। ਬਹੁਤ ਸਾਰੇ ਬਜ਼ੁਰਗ ਮੌਜੂਦ ਹੈ ਇੱਥੇ। ਇੱਕ ਹੋਰ ਬਜ਼ੁਰਗ ਨੇ, ਮੈਂ ਪੁੱਛਣਾ ਚਾਹੂੰਗੀ। ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਪਿੰਡ ਕੌਲਗੜ੍ਹ ਹੈ ਜੀ, ਤਹਿਸੀਲ ਬਲਾਚੌਰ ਹੈ ਜੀ। ਮੈਨੂੰ ਗੋਡਿਆਂ ਤੋਂ ਬਹੁਤ ਜ਼ਿਆਦਾ ਇੰਨੀ ਤਕਲੀਫ ਹੋ ਚੁੱਕੀ ਸੀ। ਮੈਂ ਕਈ ਡਾਕਟਰਾਂ ਕੋਲ, ਬਹੁਤ ਵਧੀਆ ਡਾਕਟਰਾਂ ਕੋਲ ਵੀ ਇਲਾਜ ਕਰਵਾਉਣ ਗਿਆ ਤਾਂ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਆਖਰ ਮੈਂ ਮੰਜੇ ਤੇ ਪੈ ਗਿਆ ਤੇ ਮੈਨੂੰ ਮੇਰਾ ਦੋਸਤ ਇੱਕ ਆਪਣੇ ਸਾਹਲਿਆਂ ਤੋਂ ਸ਼ੌਂਕੀ ਸਾਹਿਬ ਮੇਰੀ ਖਬਰ ਨੂੰ ਆਏ ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਆਪਣੀ ਮਾਤਾ ਦਾ ਇਲਾਜ ਜਿਹੜਾ ਹੈਗਾ, ਮੈਂ ਉਹ ਤੇਲ ਉੱਥੋਂ ਇਹਨਾਂ ਦੀ ਕੰਪਨੀ ਚੋਂ ਲੈ ਕੇ ਆਂਦਾ ਇਹਨਾਂ ਡਾਕਟਰ ਸਾਹਿਬ ਕੋਲੋਂ। ਉਹਦੇ ਨਾਲ ਮੈਨੂੰ ਦੱਸਿਆ ਕਿ ਤੈਨੂੰ ਉਹ ਸ਼ੀਸ਼ੀ ਲਿਆ ਕੇ ਦੇਣਾ ਹੈ। ਉਹਨਾਂ ਨੇ ਮੈਨੂੰ ਲਿਆ ਕੇ ਦਿੱਤੀ ਤੇ ਮੈਂ ਉਹਦੀ ਮਾਲਿਸ਼ ਕਰਨੀ ਸ਼ੁਰੂ ਕੀਤੀ ਜੀ। ਮੈਨੂੰ 10 ਦਿਨ ਦੇ ਵਿੱਚ ਪਤਾ ਲੱਗ ਗਿਆ ਕਿ ਹੁਣ ਮੇਰੇ ਗੋਡੇ ਜਿਹੜੇ ਹੈਗੇ ਆ, ਉਹ ਚੱਲਣ ਫਿਰਨ ਦੇ ਯੋਗ ਹੋਣ ਲੱਗ ਪਏ ਆ।
ਅੱਛਾ, ਤੁਹਾਨੂੰ 10 ਦਿਨਾਂ ਦੇ ਵਿੱਚ ਹੀ ਫਰਕ ਲੱਗਾ?
ਹਾਂਜੀ, ਮੈਨੂੰ ਬਹੁਤ ਫਰਕ ਪੈ ਗਿਆ ਤਾ ਜੀ, ਨਹੀਂ ਤਾਂ ਮੈਂ ਉੱਠ ਵੀ ਨਹੀਂ ਸਕਦਾ ਸੀ, ਮੰਜੇ ਤੇ ਪੈ ਗਿਆ ਸੀਗਾ ਤੇ ਫਿਰ ਮੈਂ ਹੌਲੀ ਹੌਲੀ ਚੱਲਣ ਫਿਰਨ ਲੱਗ ਪਿਆ।
ਅੱਛਾ, ਤੁਹਾਡੀ ਉਮਰ ਕਿੰਨੀ ਕੁ ਹੋਏਗੀ?
ਮੇਰੀ 60 ਸਾਲ ਦੀ ਉਮਰ ਹੋ ਚੁੱਕੀ ਹੈ ਜੀ, ਤੇ ਜਿਹੜਾ ਕਿ ਮਤਲਬ ਬੁਢਾਪੇ ਵੱਲ ਨੂੰ ਚੱਲ ਰਿਹਾ ਸੀਗਾ, ਮੰਜੇ ਤੇ ਪੈ ਗਿਆ ਸੀਗਾ, ਕੋਈ ਸਾਧਨ ਹੈ ਨਹੀਂ ਸੀਗਾ। ਮੈਂ ਬਹੁਤ ਪੈਸੇ ਖਰਚ ਚੁੱਕਿਆ ਸੀਗਾ, ਮੈਨੂੰ ਨਾ ਇਲਾਜ ਹੋਇਆ ਸੀ, ਤਾਂ ਫਿਰ ਮੇਰੇ ਦੋਸਤ ਨੇ ਮੇਰੀ ਮਦਦ ਕੀਤੀ।
ਅੱਛਾ, ਦੋਸਤ ਨੇ ਦੱਸਿਆ ਤੁਹਾਨੂੰ?
ਹਾਂਜੀ, ਮੇਰੇ ਦੋਸਤ ਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਤੁਸੀਂ ਉੱਥੋਂ ਮੈਂ ਤੁਹਾਨੂੰ ਦਵਾਈ ਉਹਨਾਂ ਨੇ ਆਪੇ ਖੁਦ ਲਿਆ ਕੇ ਦਿੱਤੀ, ਜਿਹਦੀ ਮੈਂ ਮਾਲਿਸ਼ ਕੀਤੀ। ਅੱਜ ਮੈਂ ਬਿਲਕੁਲ ਸਹੀ ਚੱਲ ਸਕਦਾ ਹਾਂ, ਸਹੀ ਕੰਮ ਕਰ ਸਕਦਾ ਹਾਂ, ਜਿੱਥੇ ਮਰਜ਼ੀ।
ਅੱਛਾ, ਪਹਿਲਾਂ ਮੈਨੂੰ ਮਾੜਾ ਜਿਹਾ ਉੱਠ ਕੇ ਤੇ ਚੱਲ ਕੇ ਮਾੜਾ ਜਿਹਾ ਮੈਨੂੰ ਦਿਖਾਓ।
ਆ ਤੁਸੀਂ ਦੇਖ ਸਕਦੇ ਆ ਕਿ ਬਾਬਾ ਜੀ ਜਿਨ੍ਹਾਂ ਨੂੰ ਗੋਡਿਆਂ ਦਾ ਦਰਦ ਸੀ, ਇੰਨੀ ਜ਼ਿਆਦਾ ਸਮੱਸਿਆ ਸੀ, ਉੱਠ ਨਹੀਂ ਸਕਦੇ ਸੀ, ਉਹ ਤੁਰ ਕੇ ਆ, ਮਾੜਾ ਜਿਹਾ ਇੱਥੇ ਤੱਕ ਆ ਕੇ ਦਿਖਾਓ, ਕੋਈ ਸਮੱਸਿਆ ਤਾਂ ਨਹੀਂ ਹੋ ਰਹੀ?
ਜੀ, ਬਿਲਕੁਲ ਬਿਲਕੁਲ ਕੋਈ ਸਮੱਸਿਆ ਨਹੀਂ ਜੀ, ਹੁਣ ਬਿਲਕੁਲ ਮੈਂ ਸਹੀ ਹਾਂ ਜੀ।
ਅੱਛਾ, ਜਦੋਂ ਉਹ ਗੋਡਿਆਂ ਦਾ ਦਰਦ ਸੀ ਉਦੋਂ ਫੀਲ ਕਰਦੇ ਸੀ, ਡਾਕਟਰਾਂ ਦੇ ਵੀ ਧੱਕੇ ਖਾਦੇ?
ਬਹੁਤ ਖਾਦੇ ਜੀ, ਮੈਂ ਬਹੁਤ ਆਈ ਵੀ ਵਾਈ ਤੱਕ ਹਸਪੀਟਲਾਂ ਦੇ ਵਿੱਚ ਜਾ ਚੁੱਕਿਆ, ਜਿੱਥੋਂ ਮੈਨੂੰ ਕੋਈ ਇਲਾਜ ਦਾ ਮਤਲਬ ਕੋਈ ਸਾਧਨ ਨਹੀਂ ਬਣਿਆ ਹੈਗਾ, ਨਾ ਹੀ ਮੈਨੂੰ ਆਰਾਮ ਆਇਆ ਹੈ। ਹੁਣ ਮੈਂ ਜਦੋਂ ਦਾ ਤੇਲ ਇਸਤੇਮਾਲ ਕਰਦਾ ਹਾਂ, ਹੁਣ ਮੈਂ ਬਿਲਕੁਲ ਚੱਲਣ ਦੇ ਕਾਬਲ ਹਾਂ, ਮੈਂ ਆਪਣੇ ਕੰਮ ਵੀ ਸਾਰੇ ਕਰਦਾ ਹਾਂ ਤੇ ਮੈਂ ਬਿਲਕੁਲ ਸਹੀ ਹਾਂ ਜੀ।
ਅੱਛਾ, ਇੱਥੇ ਆਓ, ਪਹਿਲਾਂ ਮੈਨੂੰ ਇਹ ਦੱਸੋ ਕਿ ਕਿੰਨੇ ਕੁ ਟਾਈਮ ਦੇ ਵਿੱਚ ਤੁਹਾਨੂੰ ਇਹ ਜਿਹੜਾ ਫਰਕ ਦਿਖ ਗਿਆ?
ਮੈਨੂੰ 10 ਦਿਨ ਦੇ ਵਿੱਚ ਹੀ ਪਤਾ ਲੱਗ
10 ਦਿਨ ਚ ਤੁਹਾਨੂੰ ਪਤਾ ਲੱਗਾ। ਅੱਛਾ, ਜਦੋਂ ਗੋਡਿਆਂ ਦਾ ਦਰਦ ਹੁੰਦਾ ਸੀ, ਕਿਹੋ ਜਿਹਾ ਮਤਲਬ ਹਾਲ ਹੁੰਦਾ?
ਤਕਲੀਫ ਹੁੰਦੀ ਸੀਗੀ। ਮੈਨੂੰ ਕਹਿੰਦੇ ਜੀ ਤੁਹਾਡੇ ਗੋਡਿਆਂ ਦੀ ਗਰੀਸ ਖਤਮ ਹੋ ਚੁੱਕੀ ਹੈ। ਡਾਕਟਰ ਇਹ ਦੱਸ ਰਹੇ ਸੀ ਕਿ ਆਪਣੇ ਗੋਡੇ ਨਵੇਂ ਪਵਾਓ ਇਹ ਤੇ ਮਤਲਬ ਆਪਰੇਸ਼ਨ ਕਰਾਓ। ਮੈਂ ਇੰਨੇ ਪੈਸੇ ਖਰਚਣ ਦੇ ਯੋਗ ਨਹੀਂ ਸੀਗਾ ਤੇ ਮੈਨੂੰ ਜਿਹੜਾ ਫਾਇਦਾ ਹੈਗਾ ਇਸ ਤੇਲ ਦੇ ਨਾਲ ਇੰਨਾ ਜ਼ਿਆਦਾ ਹੋਇਆ। ਮੈਂ ਇਸ ਕੰਪਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਇਹ ਕੰਪਨੀ ਨੂੰ ਮੈਂ ਕਹਿੰਦਾ ਦਿਨ ਦੁੱਗਣਾ ਤੇ ਰਾਤ ਚੌਗਣੀ ਤਰੱਕੀ ਬਖਸ਼ੇ।
ਸੋ ਮੈਂ ਇਹੀ ਇਹਨਾਂ ਤੋਂ ਜਾਨਣਾ ਚਾਹੁੰਦੀ ਸੀ, ਜਿਹੜੀ ਗੋਡਿਆਂ ਦੀ ਪ੍ਰੋਬਲਮ ਨਾ, ਬਹੁਤ ਡਾਕਟਰ ਜਿਹੜੇ ਨਾ ਇੱਕ ਇੱਕ ਇਲਾਜ ਦੱਸਦੇ ਆ ਕਿ ਹੁਣ ਤੁਹਾਡੇ ਨਾ ਗੋਡੇ ਜਿਹੜੇ ਆ ਉਹ ਬਦਲਨੇ ਪੈਣੇ ਆ, ਗਰੀਸ ਮੁੱਕ ਗਈ ਆ, ਕੋਈ ਵੀ ਗੋਡਿਆਂ ਦਾ ਇਲਾਜ ਨਹੀਂ ਮਿਲਦਾ। ਪਰ ਇੱਕ ਬੰਦ ਡੱਬੀ ਆ, ਇੰਨਾ ਵੱਡਾ ਮਤਲਬ ਇਹਦੇ ਵਿੱਚ ਜਾਦੂਈ ਤੇਲ ਜਿਹੜਾ ਇੱਕਦਮ ਆ ਗਿਆ ਕਿ 10-15 ਦਿਨਾਂ ਦੇ ਵਿੱਚ ਉਹਨਾਂ ਨੂੰ ਫਰਕ ਲੱਗਣ ਲੱਗ ਗਿਆ। ਤੁਹਾਡੇ ਸਾਹਮਣੇ ਉੱਠ ਕੇ ਵੀ ਜਿਹੜੇ ਆ ਚੱਲ ਕੇ ਵੀ ਦਿਖਾ ਰਿਹਾ। ਮੈਂ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਂਗੀ। ਇੱਥੇ ਨਾ ਹੱਥਾਂ ਦੇ ਨਾਲ ਇਹ ਤਿਆਰ ਜਿਹੜਾ ਵਾ ਖੁਦ ਤਿਆਰ ਕੀਤਾ ਜਾਂਦਾ ਵਾ। ਮੈਂ ਕੈਮਰਾਮੈਨ ਨੂੰ ਕਹੂੰਗੀ ਪੂਰੀ ਅੰਦਰ ਤੱਕ ਦਿਖਾਓ ਕਿ ਕੋਈ ਝੂਠ ਨਾ ਹੋਵੇ ਇੱਥੇ, ਕਿ ਲੋਕ ਜਿਹੜੇ ਦੇਖੋ ਤੁਸੀਂ ਦੇਖ ਸਕਦੇ ਆ ਕਿ ਹੱਥੀਂ ਤਿਆਰ ਕੀਤਾ ਤੇਲ ਵਰਤਦੇ ਆ। ਇੱਥੇ ਮਸ਼ੀਨਾਂ ਵੀ ਹੈਗੀਆਂ, ਪਰ ਫਿਰ ਵੀ ਜਿਹੜਾ ਮਸ਼ੀਨਾਂ ਦੇ ਨਾਲ ਨਹੀਂ ਤਿਆਰ ਕੀਤਾ ਜਾਂਦਾ, ਹੱਥਾਂ ਦੇ ਨਾਲ ਤਿਆਰ ਕੀਤਾ ਜਾਂਦਾ। ਦੇਖ ਸਕਦੇ ਆ ਤੁਸੀਂ ਆਪਣੀਆਂ ਅੱਖਾਂ ਦੇ ਨਾਲ। ਇਹ ਪਿੰਡ ਸਨਾਮਾ ਮੈਂ ਖੜੀ ਆ ਚੰਡੀਗੜ੍ਹ ਰੋਡ ਤੇ, ਜਿੱਥੇ ਇੱਕ ਜਾਦੂਈ ਤੇਲ ਆ ਚੁੱਕਾ ਵਾ। ਸੋ ਸਾਡੇ ਨਾਲ ਜਿਹੜੇ ਆ ਇੱਥੇ ਵੈਦ ਜੀ ਵੀ ਮੌਜੂਦ ਆ। ਸੋ ਮੈਂ ਚਾਹੂੰਗੀ ਨਾ ਵੈਦ ਜੀ ਦੇ ਨਾਲ ਅਸੀਂ ਗੱਲ ਕਰੀਏ, ਜਿਨ੍ਹਾਂ ਨੇ ਇਸ ਜਾਦੂਈ ਤੇਲ ਦੀ ਕਾਢ ਕੱਢ ਦਿੱਤੀ ਆ। ਸਰ, ਮੈਨੂੰ ਇਹ ਦੱਸੋ ਕਿ ਲੋਕ ਜਿਹੜੇ ਇੱਥੇ ਠੀਕ ਹੋ ਰਹੇ ਆ, ਹੱਥੀਂ ਤੁਸੀਂ ਤਿਆਰ ਕਰਦੇ ਹੋ, ਮਸ਼ੀਨਾਂ ਵੀ ਆ, ਫਿਰ ਵੀ ਹੱਥਾਂ ਦੇ ਨਾਲ?
ਦੇਖੋ ਮੈਮ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਪਿਆਰ ਭਰੀ, ਜਿਹੜੇ ਪੰਜਾਬ ਵਿੱਚ, ਪੰਜਾਬ ਤੋਂ ਬਾਹਰ ਲੋਕੀ ਮੈਨੂੰ ਦੇਖਦੇ ਪਏ ਆ ਔਰ ਮੇਰੇ ਗਰੋ ਅਪ ਪਲੱਸ ਤੇਲ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ, ਕਿਉਂਕਿ ਉਹਦੇ ਰਿਜ਼ਲਟ ਅੱਛੇ ਸੀਗੇ, ਤਾਂ ਕਰਕੇ ਲੋਕਾਂ ਕੋਲੋਂ ਮੇਰੇ ਮੰਗਵਾਉਂਦੇ ਰਹੇ ਆ, ਠੀਕ ਆ। ਔਰ ਦੁਬਾਰਾ ਉਹਨਾਂ ਰਿਜ਼ਲਟ ਦੇਖਣ ਤੋਂ ਬਾਅਦ ਮੈਂ ਇੱਕ ਦੇਖਿਆ ਵੀ ਜਿਹੜੀ ਗੋਡਿਆਂ ਦੀ ਪ੍ਰੋਬਲਮ ਆ, ਲੱਕ ਦਰਦ ਹੁੰਦਾ ਆ, ਪਿੱਠ ਦੇ ਵਿੱਚ ਜਿਹੜਾ ਦਰਦ ਹੁੰਦਾ, ਸਰਵਾਈਕਲ ਦੀ ਪ੍ਰੋਬਲਮ ਹੈਗੀ ਆ, ਨਸਾਂ ਦੀ ਬਲੋਕੇਜ ਬਹੁਤ ਹੋ ਰਹੀ ਆ, ਬਹੁਤ ਗਰੀਬ ਤਬਕਾ ਹੈਗਾ ਜਿਹੜੇ ਨਹੀਂ ਆਪਾਂ ਲੈ ਸਕਦੇ, ਹਸਪਤਾਲਾਂ ਵਿੱਚ ਨਹੀਂ ਧੱਕੇ ਖਾ ਸਕਦੇ ਹੈਗੇ ਆ, ਤੇ ਉਹਨਾਂ ਨੂੰ ਅਸੀਂ ਮਤਲਬ ਇਹ ਜਿਹੜਾ ਤੇਲ ਅਸੀਂ ਤਿਆਰ ਕੀਤਾ ਹੈਗਾ, ਤੇਲ ਬਹੁਤ ਹੀ ਵਧੀਆ ਸਾਡਾ ਕਾਰਾਗਰ ਜਿਹੜਾ ਹੱਥੀਂ ਆਪਾਂ ਕਰਦੇ ਹਾਂ। ਦੇਖੋ, ਜਿਹੜਾ ਹੱਥੀਂ ਆਪਾਂ ਤੇਲ ਤਿਆਰ ਕਰਦੇ ਹੈਗਾ, ਇਹਦੀ ਸਾਨੂੰ ਸੰਤੁਸ਼ਟੀ ਬਹੁਤ ਵਧੀਆ ਮਿਲਦੀ ਹੈਗੀ ਆ। ਚਲੋ ਸਾਡੇ ਕੋਲ ਮਸ਼ੀਨਾਂ ਵੀ ਹੈਗੀਆਂ, ਸਾਰਾ ਕੁਝ ਪ੍ਰਮਾਤਮਾ ਦੀ ਦੇਣ ਹੈਗੀ ਆ।
ਜੋ ਮੈਨੂਅਲੀ ਤਿਆਰ ਹੁੰਦਾ ਹੈਗਾ ਤੇਲ, ਮਤਲਬ ਇੱਕ ਪ੍ਰੋਸੈਸ, ਸਹੀ ਪ੍ਰੋਸੈਸ ਦੇ ਵਿੱਚ ਤਿਆਰ ਹੁੰਦਾ, ਉਹ ਹੱਥੀਂ ਤਿਆਰ ਹੁੰਦਾ ਹੈਗਾ ਆ। ਮਸ਼ੀਨਾਂ ਦੇ ਵਿੱਚ ਤਾਂ ਅਸੀਂ ਉਹਦੇ ਮਿਕਦਾਰ ਦੇ ਹਿਸਾਬ ਨਾਲ ਆਪਾਂ ਚੀਜ਼ਾਂ ਪਾਤੀਆਂ, ਮਸ਼ੀਨ ਨੇ ਮਿਕਸ ਅਪ ਕਰਕੇ ਰੱਖ ਦਿੱਤਾ ਹੈਗਾ, ਠੀਕ ਹੈ। ਪਰ ਜਿੱਦਾਂ ਅਸੀਂ ਡਿਪ ਕਰਕੇ ਰੱਖਦੇ ਹਾਂ, 15 ਦਿਨ ਪਹਿਲਾਂ ਡਿਪ ਕਰਦੇ ਹਾਂ, ਮੰਨ ਲਓ ਜੜੀਆਂ ਬੂਟੀਆਂ ਡਿਪ ਕਰਦੇ ਹੈਗੇ ਇੱਦਾਂ।
ਇਹ ਪੂਰਾ ਪ੍ਰੋਸੈਸ ਆ।
ਇਹਦਾ ਟੋਟਲ ਪ੍ਰੋਸੈਸ ਹੈਗਾ, ਉਹ ਜਿਹੜਾ ਪ੍ਰੋਸੈਸ ਹੈਗਾ ਉਹ ਮੈਨੂਅਲੀ ਹੋਣਾ ਤਿਆਰ ਹੈਗਾ ਆ, ਉਹ ਮਸ਼ੀਨੀ ਨਹੀਂ ਹੋਣਾ ਹੈਗਾ। ਮਸ਼ੀਨਾਂ ਨੇ ਤਾਂ ਆਪਣਾ ਕੰਮ ਕਰਕੇ ਪਾਸੇ ਕਰ ਦੇਣਾ ਹੈਗਾ, ਮੈਨੂਅਲੀ ਕੰਮ ਸਾਡਾ ਹੁੰਦਾ ਹੈਗਾ। ਤੇਲ ਸਾਡਾ ਜਿਹੜਾ ਹੈਗਾ ਆਹ ਮਤਲਬ ਆਰਥੋ ਮਾਸਟਰ ਹੈਗਾ ਆ, ਬਹੁਤ ਅੱਛੇ ਇਹਦੇ ਰਿਜ਼ਲਟ ਆ ਰਹੇ ਆ, ਲੋਕੀ ਦੂਰੋਂ ਦੂਰੋਂ ਸਾਡੇ ਕੋਲ ਲੈ ਰਹੇ ਹੈਗੇ ਆ ਔਰ ਵਧੀਆ ਰਿਜ਼ਲਟ ਹੋਣ ਦੇ ਕਰਕੇ ਸਾਡਾ ਤੇਲ ਜ਼ਿਆਦਾ ਇਹ ਵੀ ਫੇਮਸ ਹੋ ਰਿਹਾ ਹੈਗਾ ਆ।
ਆਹ ਮੈਂ ਸੁਣਿਆ ਸੀ ਕਿ ਗਰੋ ਅਪ ਤੁਹਾਡਾ ਤੇਲ ਆਇਆ, ਲੋਕਾਂ ਦੀਆਂ ਵਾਲਾਂ ਦੀਆਂ ਸਮੱਸਿਆ ਦੂਰ ਹੋਈਆਂ ਤੇ ਤੁਸੀਂ ਹੁਣ ਆਹ ਤੇਲ ਕੱਢਿਆ ਵਾ। ਅਸੀਂ ਸੁਣਿਆ ਸੀ ਪਰ ਅੱਖੀਂ ਦੇਖਿਆ ਕਿ ਲੋਕ ਇੰਨੀਆਂ ਪ੍ਰੋਬਲਮ ਤੋਂ ਜੂਝ ਕੇ ਤੁਸੀਂ ਹੱਥੀਂ ਵੀ ਤਿਆਰ ਕਰਦੇ ਆ। ਅੱਛਾ, ਇਹ ਪੂਰਾ ਆਯੁਰਵੈਦਿਕ ਤੇਲ ਆ?
ਪਿਓਰ ਆਯੁਰਵੈਦਿਕ ਆ, ਵਿਧੀ ਦੇ ਅਨੁਸਾਰ ਤਿਆਰ ਕੀਤਾ ਗਿਆ ਔਰ ਇਹਦੀ ਅਪਰੂਵਲ ਬਕਾਇਦਾ ਅਸੀਂ ਡਿਪਾਰਟਮੈਂਟ ਤੋਂ ਲਈ ਹੋਈ ਹੈਗੀ ਆ, ਆਯੂਸ਼ ਡਿਪਾਰਟਮੈਂਟ ਤੋਂ ਇਹ ਪਾਸ ਹੈਗਾ ਸਾਡਾ।
ਸਰਟੀਫਾਈਡ ਆ ਪੂਰਾ?
ਸਰਟੀਫਾਈਡ ਹੈਗਾ, ਇਹਦਾ ਟ੍ਰੇਡਮਾਰਕ ਵੀ ਅਸੀਂ ਕਰਵਾਇਆ ਹੋਇਆ ਹੈਗਾ ਤੇ ਪਲੱਸ ਇਹਦੀਆਂ ਅਪਰੂਵਲਾਂ ਵੀ ਲਈਆਂ ਹੋਈਆਂ ਹੈਗੀਆਂ। ਹਾਂਜੀ।
ਅੱਛਾ, ਤੁਹਾਡੇ ਕੋਲ ਜ਼ਿਆਦਾਤਰ ਮਰੀਜ਼ ਜਿਹੜੀਆਂ ਕਿਹੜੀਆਂ ਬਿਮਾਰੀਆਂ ਲੈ ਕੇ ਆਉਂਦੇ ਆ?
ਦੇਖੋ ਜੀ, ਜ਼ਿਆਦਾਤਰ ਅਧਰੰਗ ਦੀ ਬਹੁਤ ਸ਼ਿਕਾਇਤ ਚੱਲ ਰਹੀ ਹੈਗੀ ਆ, ਜਿੱਦਾਂ ਨਸਾਂ ਦੀ ਬਲੋਕੇਜ ਹੋ ਜਾਂਦੀ, ਸਾਡਾ ਜਿਹੜਾ ਤੇਲ ਹੈਗਾ ਨਸਾਂ ਦੀ ਬਲੋਕੇਜ ਨੂੰ ਵੀ ਖੋਲ੍ਹਦਾ ਹੈਗਾ ਆ, ਮਾਲਿਸ਼ ਕਰਨੀ ਪੈਂਦੀ ਹੈਗੀ ਆ। ਜ਼ਿਆਦਾ ਲੋਕੀ ਜਿਹੜੇ ਸਰਵਾਈਕਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ, ਠੀਕ ਆ ਜੀ। ਹੁਣ ਜਿਹੜੇ ਗੋਡਿਆਂ ਤੋਂ ਲੋਕੀ, ਡਾਕਟਰ ਕਹਿੰਦੇ ਜੀ ਤੁਹਾਡੇ ਗੋਡੇ ਬਦਲਣੇ ਪੈਣੇ, ਹੁਣ ਗਰੀਬ ਤਬਕਾ ਬੰਦਾ ਕਿੱਥੋਂ ਗੋਡੇ ਆਪਣੇ ਬਦਲਾ ਦੇਵੇ?
ਉਹੀ ਮੈਂ ਤਾਂ ਹੀ ਉਹ ਪੁੱਛ ਰਹੀ ਸੀ ਕਿ ਗੋਡਿਆਂ ਦਾ ਤਾਂ ਇੱਕੋ ਇਲਾਜ ਦੱਸਦੇ ਕਿ ਆਪਰੇਸ਼ਨ ਹੋਣਾ, ਹੁਣ ਦਿਹਾੜੀਦਾਰ ਗਰੀਬ ਬੰਦਾ ਕਿੱਥੋਂ ਆਪਰੇਸ਼ਨ ਕਰਵਾਏਗਾ?
ਨਹੀਂ ਕਰਾ ਸਕਦਾ ਹੈਗਾ। ਸਾਡਾ ਚਲੋ ਠੀਕ ਆ, ਪਰਮਾਤਮਾ ਦੀ ਮਿਹਰ ਹੈਗੀ ਆ, ਜਿਹੜੇ ਤੇਲ ਦੇ ਨਾਲ ਜਿਹੜੇ ਗਰੀਬ ਤਬਕਾ ਜਿਹੜੇ ਲੋਕ ਹੈਗੇ, ਨਹੀਂ ਇੰਨੇ ਲੱਖਾਂ ਰੁਪਈਆ ਨਹੀਂ ਲਾ ਸਕਦੇ ਹੈਗੇ, ਉਹਨਾਂ ਨੂੰ ਆਰਾਮ ਆ ਰਿਹਾ ਹੈਗਾ। ਮੈਂ ਤਾਂ ਕਹਿੰਦਾ ਵੀ ਚਲੋ ਮੈਂ ਵੀ ਆਪਣੇ ਦਿਲੋਂ ਦੁਆ ਕਰਦਾ ਵੀ ਜਿਹੜਾ ਬੰਦਾ ਇੱਥੋਂ ਸਾਡੇ ਕੋਲ ਲੈ ਕੇ ਜਾਵੇ, ਜੋ ਵੀ ਆਵੇ ਰਾਜ਼ੀ ਹੋ ਕੇ ਜਾਵੇ ਸਾਡੇ ਕੋਲ ਇੱਥੋਂ।
ਨਹੀਂ, ਬਿਲਕੁਲ ਤੁਸੀਂ ਪੁੰਨ ਦਾ ਕੰਮ ਕਰ ਰਹੇ ਆ, ਪਰ ਮੈਂ ਨਾਲ ਦੀ ਨਾਲ ਇਹ ਵੀ ਕਹੂੰਗੀ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹਦਾ ਫਰਕ ਦੇਖਣ ਨੂੰ ਮਿਲ ਜਾਂਦਾ, ਕਿੱਦਾਂ ਕਿੰਨੇ ਕੁ ਟਾਈਮ 'ਚ ਅਸਰਦਾਰ ਸਿੱਧ ਹੁੰਦਾ?
ਦੇਖੋ ਜੀ, ਅਸਰ ਤਾਂ ਪਹਿਲੇ ਦਿਨ ਤੋਂ ਕਰ ਦਿੰਦਾ ਹੈਗਾ ਇਹ, ਠੀਕ ਆ ਜੀ। ਹੁਣ ਲਗਾਉਣ ਦੀ ਵਿਧੀ ਹੈਗੀ, ਬੰਦਾ ਮਾੜਾ ਜਿਹਾ ਲਾ ਕੇ ਧੁੱਪੇ ਬਹਿ ਜਾਵੇ। ਅੱਜ ਕੱਲ੍ਹ ਜਦੋਂ ਠੰਡ ਦਾ ਮੌਸਮ ਹੈਗਾ, ਚਲੋ ਮਾੜਾ ਜਿਹਾ ਧੁੱਪੇ ਬੈਠਣਾ ਬੈਠ ਲਵੇ ਲਾ ਕੇ, ਔਰ ਰਿਜ਼ਲਟ ਪਹਿਲੇ ਦਿਨ ਤੋਂ ਆਉਣ ਲੱਗ ਪੈਂਦਾ, ਪਰ ਹੌਲੀ ਹੌਲੀ ਮਹੀਨੇ ਦਰ ਮਹੀਨੇ ਮਤਲਬ ਫਾਇਦਾ ਹੋਣਾ ਸ਼ੁਰੂ ਹੁੰਦਾ। ਯਕਦਮ ਨਹੀਂ ਇਹਦਾ ਮਤਲਬ ਜੇ ਕਹੋਗੇ ਬੰਦਾ ਕਹੇਗਾ ਜੀ ਇਹ ਤਾਂ ਜੀ ਜਾਦੂ ਦੀ ਛੜੀ ਹੈਗਾ ਤੇ ਨਾਲ ਲਾਇਆ ਤਾਂ ਸਾਡਾ ਫਰਕ ਪੈ ਗਿਆ, ਹੌਲੀ ਹੌਲੀ ਇੰਨਾ ਫਰਕ ਪੈ ਗਿਆ ਹੈਗਾ। ਆਯੁਰਵੈਦਿਕ ਹੈਗਾ, ਆਯੁਰਵੈਦਿਕ ਨੇ ਹੌਲੀ ਹੌਲੀ ਆਪਣਾ ਅਸਰ ਦਿਖਾਉਣਾ ਹੈਗਾ।
ਬਿਲਕੁਲ ਆਯੁਰਵੈਦਿਕ ਆ। ਲੋਕ ਨਾ ਅੱਜ ਦੇ ਸਮੇਂ ਦੇ ਵਿੱਚ ਮਤਲਬ ਸੋਚਦੇ ਆ ਕਿ ਹੁਣ ਇੰਨੀਆਂ ਬਿਮਾਰੀਆਂ ਵੱਧ ਗਈਆਂ, ਇਲਾਜ ਵੀ ਕਿਹਦੇ ਕੋਲ ਅਸੀਂ ਇਲਾਜ ਕਰਵਾਈਏ, ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ। ਤੁਸੀਂ ਕਹਿੰਦੇ ਆਯੁਰਵੈਦਿਕ ਤੇਲ, ਆਯੁਰਵੈਦਿਕ ਬਹੁਤ ਸਾਰੀਆਂ ਫਰਮਾਂ ਵਾ, ਪਰ ਤੁਹਾਡਾ ਤੇਲ ਸਭ ਤੋਂ ਅਲੱਗ ਕਿੱਦਾਂ ਵਾ?
ਦੇਖੋ, ਅਲੱਗ ਇਹਦਾ ਕਰਨ ਦਾ ਕਾਰਨ ਵੀ ਅਸੀਂ ਅਲੱਗ ਅਸੀਂ ਬਣਾਉਂਦੇ ਹੈਗੇ ਆ। ਕੰਪਨੀਆਂ ਨੂੰ ਮੈਂ ਨਿੰਦਿਆ ਨਹੀਂ ਕਰਦਾ, ਕੰਪਨੀਆਂ ਬਹੁਤ ਸੋਹਣਾ ਤੇਲ ਬਣਾਉਂਦੀਆਂ ਹੈਗੀਆਂ, ਪਰ ਮੈਨੂਅਲ ਬਣਾਓ, ਹੱਥੀਂ ਤਿਆਰ ਕਰੋ, ਸਹੀ ਪ੍ਰੋਸੈਸ ਵਿੱਚ ਕਰੋ, ਯੋਗ ਦੇ ਅਨੁਸਾਰ ਬਣਾਓ, ਤਾਂ ਕਿੱਦਾਂ ਨਹੀਂ ਚੀਜ਼ ਰਿਜ਼ਲਟ ਦਿੰਦੀ ਹੈਗੀ ਆ। ਅਗਰ ਆਪਾਂ ਕੈਮੀਕਲ ਵਰਤਾਂਗੇ ਤਾਂ ਨਹੀਂ ਚੀਜ਼ ਰਿਜ਼ਲਟ ਦਿੰਦੀ, ਆਪਾਂ ਕੈਮੀਕਲ ਨੂੰ ਅਵਾਇਡ ਕਰਦੇ ਹੈਗੇ ਆ।
ਅਸੀਂ ਤੇਲ ਵੀ ਜਿਹੜੇ ਪਾਉਂਦੇ, ਜੇ ਤਿਲਾਂ ਦਾ ਤੇਲ ਵੀ ਪਾਉਂਦੇ ਆ, ਉਹਨੂੰ ਸ਼ੁੱਧ ਤੇਲ ਆਪਾਂ ਲਿਆ ਕੇ ਜਿਹੜਾ ਪਿਓਰ 100% ਵਧੀਆ ਤੇਲ ਆ, ਉਹ ਆਪਾਂ ਤੇਲਾਂ ਦੇ ਵਿੱਚ ਮਿਕਸ ਕਰਦੇ ਹੈਗੇ ਆ।
ਅੱਛਾ, ਇੱਥੇ ਹੋਰ ਵੀ ਜਿਹੜੇ ਸਾਨੂੰ ਦੇਖ ਰਹੇ ਹੋਣਗੇ, ਉਹ ਲੋਕ ਕਹੋਗੇ ਅਸੀਂ ਤਾਂ ਇਹ ਘਰ ਬੈਠ ਕੇ ਵੀ ਤਿਆਰ ਕਰ ਸਕਦੇ ਹਾਂ। ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ, ਮਤਲਬ ਕਿਉਂ ਉਹ ਤੁਹਾਡੇ ਕੋਲੋਂ ਹੀ ਇਹ ਤੇਲ ਲੈਣ?
ਦੇਖੋ ਜੀ, ਘਰ ਦੇ ਵਿੱਚ ਤਿਆਰ ਕਰ ਸਕਦੇ, ਪਰ ਘਰ ਵਿੱਚ ਉਹ ਗੱਲ ਨਹੀਂ ਬਣਦੀ ਹੈਗੀ ਆ। ਠੀਕ ਹੈ ਜੀ, ਜਿਹੜਾ ਅਸੀਂ ਆਪ ਇੱਥੇ ਅਸੀਂ ਪ੍ਰੋਸੈਸ ਵਿੱਚ ਤਿਆਰ ਕੀਤਾ ਹੋਇਆ, ਉਹ ਘਰ ਨਹੀਂ ਗੱਲ ਬਣੇਗੀ। ਅਸੀਂ ਉਹਨਾਂ ਨੂੰ ਕਹਿੰਦੇ ਸਾਡੇ ਕੋਲ ਆਓ, ਸਾਡੇ ਕੋਲ ਲੈ ਕੇ ਦੇਖੋ ਕਿ ਇਹਦੀ ਕਿਹੜੀ ਬਹੁਤ ਜ਼ਿਆਦਾ ਕੀਮਤ ਆ, 1500, 1800, 2200, 2500, 2600 ਨਹੀਂ ਹੈਗੀ, ਸਿਰਫ 650 ਰੁਪਇਆ ਕੀਮਤ ਹੈਗੀ। 650 ਵਿੱਚ ਇੱਕ ਚੀਜ਼ ਤੁਹਾਡੀ ਇੱਕ ਮਹੀਨਾ ਚੱਲ ਜਾਂਦੀ ਹੈਗੀ ਆ।
ਲੋਕ ਉੱਦਾਂ ਵੀ ਡਾਕਟਰਾਂ ਦੇ ਇੰਨੇ ਪੈਸੇ ਖਰਚ ਕਰਦੇ, ਲੱਖਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਦੇ ਨਾਲ, ਪਰ ਤੁਸੀਂ ਦੱਸ ਰਹੇ ਹੋ ਕਿ ਸਿਰਫ 650 ਇਸ ਦੀ ਕੀਮਤ।
ਹਾਂ, ਦੇਖੋ, 650 ਵਿੱਚ ਅਸੀਂ ਇਹਦਾ ਦਰਦਾਂ ਦਾ ਤੇਲ ਦੇ ਨਾਲ ਇਲਾਜ ਕਰਦੇ ਪਏ ਹੈਗੇ ਆ, ਠੀਕ ਹੈ ਜੀ। ਐਵੇਂ ਹੁਣ ਵਿਚਾਰੇ ਭੋਲੇ ਹੈਗੇ ਆ, ਕੋਈ ਜਾ ਕੇ ਟੀਕੇ ਡਾਕਟਰ ਉਹਨਾਂ ਨੂੰ ਕੋਈ 5000 ਦੇ ਟੀਕੇ ਠੋਕੀ ਜਾਂਦਾ, ਕੋਈ ਕਹਿੰਦਾ ਜੀ ਤੁਹਾਡਾ ਅਧਰੰਗ ਹੋ ਗਿਆ ਜੀ, 25,000 ਦਾ ਇੱਕ ਟੀਕਾ ਲੱਗਣਾ। ਹੁਣ ਵਿਚਾਰੇ ਨੂੰ ਥੋੜ੍ਹਾ ਪਤਾ ਹੈਗਾ ਵੀ ਕਿੰਨੇ ਦਾ ਵਿਚਾਰੇ ਨੇ ਟੀਕਾ ਲਾਇਆ ਹੈਗਾ ਡਾਕਟਰ ਨੇ, ਠੀਕ ਹੈ ਜੀ। ਉਹ ਵਿਚਾਰੇ ਭੋਲੇ ਆ, ਉਹ ਕਹਿੰਦੇ ਜੀ ਲਾ ਦਿਓ ਟੀਕਾ, ਕੋਈ ਗੱਲ ਨਹੀਂ ਹੈਗੀ। ਉਹ 25,000 ਦਾ ਟੀਕਾ, ਕੋਈ 50,000 ਦਾ ਟੀਕਾ ਕਹਿ ਕੇ ਲਾਈ ਜਾਂਦੇ ਹੈਗੇ ਆ। ਪਰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈਗਾ ਵੀ ਤੁਸੀਂ ਸ਼ੁੱਧ ਜਿਹੜੇ ਆਯੁਰਵੈਦਿਕ ਨੂੰ ਅਪਣਾਓ, ਆਯੁਰਵੈਦਿਕ ਨਾਲ ਇਲਾਜ ਕਰਵਾਓ ਤੁਸੀਂ।
ਮਤਲਬ ਲੋਕਾਂ ਦਾ ਤੁਸੀਂ ਪੂਰਾ ਪੂਰਾ ਫਾਇਦਾ ਕਰ ਰਹੇ ਆ, 650 ਦੇ ਵਿੱਚ ਤੁਸੀਂ ਕੀਮਤੀ ਤੇਲ ਦੇ ਰਹੇ ਆ ਕਿ ਲੋਕਾਂ ਦੀਆਂ ਬਿਮਾਰੀਆਂ, ਲੋਕਾਂ ਦੇ ਦਰਦ ਜਿਹੜੇ ਆ ਉਹ ਜੜੋਂ ਗਾਇਬ ਹੋ ਰਹੇ ਆ।
ਬਿਲਕੁਲ ਹੋ ਰਹੇ ਆ, ਕਾਫੀ ਲੋਕੀ ਤੁਹਾਡੇ ਸਾਹਮਣੇ ਹੈਗੇ ਆ। ਮਤਲਬ ਇਹਨਾਂ ਦੇ ਤੁਸੀਂ ਐਡਰੈਸ ਲੈ ਲਓ ਵੀ ਬੰਦੇ ਸਹੀ ਕਹਿ ਰਹੇ ਆ, ਗਲਤ ਕਹਿ ਰਹੇ, ਇਹਨਾਂ ਦੇ ਫੋਨ ਨੰਬਰ ਲੈ ਲਓ, ਠੀਕ ਹੈ ਜੀ। ਉਹ ਸਾਰੇ ਬੰਦੇ ਵਿਚਾਰੇ ਭੋਲੇ ਹੈਗੇ, ਉਹ ਦੇਣ ਨੂੰ ਤਿਆਰ ਹੈਗੇ, ਕਹਿੰਦੇ ਭਾਈ ਸਾਨੂੰ ਇਹਨਾਂ ਦੇ ਤੇਲ ਨਾਲ ਫਰਕ ਪਿਆ ਹੈਗਾ। ਮਤਲਬ ਮੈਂ ਨਹੀਂ ਬੋਲਦਾ ਹੈਗਾ, ਉਹ ਸਾਡੇ ਰਿਜ਼ਲਟ ਬੋਲਦੇ ਪਏ ਹੈਗੇ ਆ।
ਆਯੁਰਵੈਦਿਕ ਨੂੰ ਨਾ ਤਾਂ ਹੀ ਲੋਕ ਜ਼ਿਆਦਾ ਮੰਨਦੇ ਕਿਉਂਕਿ ਇਹ ਜੜ ਤੋਂ ਦੂਰ ਕਰ ਦਿੰਦਾ। ਹੁਣ ਮੈਂ ਇਹੀ ਸ਼ੁਰੂਆਤੀ ਦੇ ਵਿੱਚ ਮੈਂ ਇਹੀ ਕਹਿ ਦਿੱਤਾ ਕਿ ਲੋਕ ਟੀਕੇ ਲਗਾਉਂਦੇ ਆ, ਦਵਾਈਆਂ ਖਾਂਦੇ ਆ, ਪਰ ਜੜ ਤੋਂ ਬਿਮਾਰੀ ਜਿਹੜੀ ਸਰੀਰ ਦੇ ਅੰਦਰ ਹੀ ਰਹਿ ਜਾਂਦੀ ਆ। ਤੁਸੀਂ ਜੜ ਤੋਂ ਦੂਰ ਕਰਦੇ ਹੋ, ਚੈਲੰਜ ਕਰਦੇ ਹੋ।
ਬਿਲਕੁਲ ਬਿਲਕੁਲ, 100% ਸਾਡਾ ਰਿਜ਼ਲਟ ਹੈਗਾ ਔਰ ਜੜ ਤੋਂ ਅਸੀਂ ਦਵਾਈ ਨੂੰ, ਬਿਮਾਰੀ ਨੂੰ ਖਤਮ ਕਰਦੇ ਹਾਂ, ਪਰ ਇੱਕਦਮ ਨਹੀਂ ਖਤਮ ਹੋਊਗੀ। 6 ਮਹੀਨੇ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦਾ ਆ, 3 ਮਹੀਨੇ ਵੀ ਲੱਗ ਸਕਦੇ, 2 ਮਹੀਨੇ ਵੀ ਲੱਗ ਸਕਦੇ, ਮਹੀਨੇ ਵਿੱਚ ਵੀ ਫਾਇਦਾ ਹੁੰਦਾ ਹੈਗਾ ਸਾਡੇ।
ਅੱਛਾ, ਕਿੰਨਾ ਕੁ ਸਮਾਂ, ਜਿੱਦਾਂ ਤੁਸੀਂ ਦੱਸਿਆ ਕਿ ਟੋਟਲ ਕਿੰਨਾ ਕੁ ਸਮਾਂ ਲੱਗ ਜਾਂਦਾ ਬੰਦੇ ਨੂੰ ਰਿਕਵਰ ਹੁੰਦੇ ਹੋਏ?
ਦੇਖੋ ਜੀ, ਜੇ ਤਾਂ ਅਧਰੰਗ ਵਾਲਾ ਪੇਸ਼ੈਂਟ ਨੂੰ 6 ਮਹੀਨੇ ਲੱਗ ਜਾਂਦੇ ਹੈਗੇ ਆ। ਅਗਰ ਕੋਈ ਬੰਦਾ ਕਹਿੰਦਾ ਵੀ ਮੈਨੂੰ ਦਰਦਾਂ ਹੁੰਦੀਆਂ ਹੈਗੀਆਂ, ਉਹਨੂੰ 2 ਮਹੀਨੇ ਲੱਗ ਜਾਂਦੇ ਹੈਗੇ ਆ, ਪਰ ਹੌਲੀ ਹੌਲੀ ਆਹਿਸਤਾ ਆਹਿਸਤਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈਗਾ ਜੀ। ਹਾਂਜੀ।
ਤੁਸੀਂ ਸਰਵਾਈਕਲ ਦੀ ਵੀ ਗੱਲ ਕੀਤੀ, ਸਰਵਾਈਕਲ ਤੋਂ ਲੋਕ ਬਹੁਤ ਜ਼ਿਆਦਾ, ਮੈਂ ਕਹਾਂ ਲੇਡੀਜ਼ ਬਹੁਤ ਜ਼ਿਆਦਾ, ਬੱਚਿਆਂ ਤੋਂ ਲੈ ਕੇ ਇੱਕ ਜੈਨੇਟਿਕ ਪ੍ਰੋਬਲਮ ਵੀ ਕਹਿ ਦਿੰਦੇ ਆ, ਉਹਨੂੰ ਖਤਮ ਕਰ ਦੇਗਾ ਇਹ?
ਬਿਲਕੁਲ ਕਰਦਾ ਜੀ, ਬਿਲਕੁਲ ਕਰਦਾ ਹੈਗਾ ਜੀ, ਬਹੁਤ ਵਧੀਆ ਰਿਜ਼ਲਟ ਹੈਗਾ ਜੀ ਇਹਦੀ।
ਤੇ ਮੈਂ ਨਾ ਇੱਥੇ ਮੈਂ ਇਹ ਵੀ ਦਿਖਾਉਂਗੀ ਕਿ ਸਰਦੀ ਦਾ ਮੌਸਮ ਆ, ਚਲੋ ਅੱਜ ਧੁੱਪ ਨਿਕਲ ਆਈ ਆ, ਪਰ ਲੋਕ ਜਿਹੜੇ ਆ ਠੰਡ ਦੇ ਮੌਸਮ ਦੇ ਵਿੱਚ ਵੀ ਜਿਹੜੇ ਇੱਥੇ ਲੋਕ ਤੇਲ ਲੈਣ ਆਏ ਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਤਿੰਨ, ਚਾਰ ਚਾਰ ਵਾਰ ਆਪਣੇ ਰਿਸ਼ਤੇਦਾਰਾਂ ਨੂੰ ਵੀ ਅੱਗੇ ਮਤਲਬ ਦੱਸ ਰਹੇ ਆ, ਕਿਸੇ ਨੇ ਇਹਨਾਂ ਨੂੰ ਦੱਸਿਆ ਤਾਂ ਅੱਗੇ ਜਿਹੜਾ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਆ ਕਿ ਚਲੋ ਮੈਂ ਆਪਣੇ ਨਾਲ ਦੇ ਬੰਦੇ ਦਾ ਵੀ ਫਾਇਦਾ ਕਰ ਦੇਵਾਂ। ਪਰ ਮੈਂ ਤੁਹਾਨੂੰ ਕਹੂੰਗੀ ਕਿ ਜੇ ਡਾਕਟਰ ਸਾਹਿਬ ਪੁੰਨ ਦਾ ਕੰਮ ਕਰ ਰਹੇ ਆ, ਵੈਦ ਸਾਹਿਬ ਜਿਹੜੇ ਆ ਲੋਕਾਂ ਦਾ ਇਲਾਜ ਕਰ ਰਹੇ ਆ, ਤਾਂ ਮੈਂ ਚਾਹੂੰਗੀ ਕਿ ਤੁਸੀਂ ਵੀ ਜਿਹੜਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜਿਹੜੇ ਲੋੜਵੰਦ ਵਾ, ਗਰੀਬ ਵਾ, ਜਿਹੜੇ ਇੰਨੇ ਪੈਸੇ ਜਿਹੜੇ ਨਹੀਂ ਖਰਚ ਕਰ ਸਕਦੇ, ਹਸਪਤਾਲਾਂ ਦੇ ਵਿੱਚ ਧੱਕੇ ਨਹੀਂ ਖਾ ਸਕਦੇ, ਖਾ ਖਾ ਕੇ ਜਿਹੜੇ ਲੋਕ ਅੱਕ ਚੁੱਕੇ, ਉਹ ਇੱਥੇ ਆਣ, ਇੱਕ ਵਾਰ ਤੇਲ ਦਾ ਇਸਤੇਮਾਲ ਜ਼ਰੂਰ ਕਰਨ ਤੇ ਨਾਲ ਦੀ ਨਾਲ ਤੁਸੀਂ ਵੀਡੀਓ ਸ਼ੇਅਰ ਕਰਕੇ ਲੋੜਵੰਦਾਂ ਤੱਕ ਵੀ ਪਹੁੰਚਾਣੀ ਹੈ। ਇੱਥੇ ਨਾ ਬਜ਼ੁਰਗ ਮਾਤਾਵਾਂ ਵੀ ਮੇਰੇ ਨਾਲ ਮੌਜੂਦ ਨੇ, ਸੋ ਮੈਂ ਚਾਹੂੰਗੀ ਕਿ ਮੈਂ ਇਹਨਾਂ ਦੇ ਨਾਲ ਵੀ ਨਾ ਗੱਲਬਾਤ ਇੱਕ ਵਾਰ ਜ਼ਰੂਰ ਕਰਾਂ ਤਾਂ ਜੋ ਪਤਾ ਲੱਗੇ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਜਲੰਧਰੋਂ।
ਜਲੰਧਰ ਤੋਂ ਆਏ ਹੋ। ਸਰਦੀ ਦੇ ਵਿੱਚ ਠੰਡ ਨਹੀਂ ਲੱਗੀ ਆਉਣ ਵੇਲੇ?
ਠੰਡ ਤਾਂ ਬੇਟਾ ਲੱਗਦੀ ਆ, ਮਜਬੂਰੀ ਨੂੰ ਆਉਣਾ ਪੈਂਦਾ।
ਕੀ ਮਜਬੂਰੀ ਪੈ ਗਈ?
ਗੋਡੇ ਬਹੁਤ ਦਰਦ ਕਰਦੇ ਸੀ, ਮੈਂ ਗੋਡਿਆਂ ਪਿੱਛੇ ਤੇਲ ਲੈਣ ਆਉਂਦੀ ਸੀ।
ਅੱਛਾ, ਕਿੰਨੀ ਕੁ ਉਮਰ ਹੋਏਗੀ ਤੁਹਾਡੀ?
ਵੀ 50-60 ਸਾਲ ਦੀ ਆ।
ਗੋਡਿਆਂ ਦੀ ਪ੍ਰੋਬਲਮ, ਕਿੱਦਾਂ ਦੇ ਹਾਲਾਤ ਵਾਗੇ, ਹੁਣ ਤੁਹਾਨੂੰ ਹੱਲ ਮਿਲਿਆ?
ਬਹਿ ਵੀ ਨਹੀਂ ਸਕਦੀ ਸੀ, ਮੈਨੂੰ ਹੱਲ ਆ, ਮੈਂ ਹੁਣ ਤੁਰੀ ਫਿਰਦੀ ਆ ਬੇਟਾ।
ਪਹਿਲਾਂ ਡਾਕਟਰਾਂ ਦੇ ਗਏ ਤੁਸੀਂ?
ਬਹੁਤ ਜ਼ਿਆਦਾ ਇਲਾਜ ਕਰਾਇਆ।
ਕਿੰਨੇ ਕੁ ਪੈਸੇ ਖਰਚ ਕਰਤੇ?
ਪੈਸਾ ਬਹੁਤ ਖਰਚ ਕੀਤਾ ਆ।
ਤੇ ਇੱਥੋਂ ਕਿੰਨੀ ਕੁ ਵਾਰ ਤੇਲ ਲਿਆ?
ਇੱਥੋਂ ਮੈਂ ਚਾਰ ਪੰਜ ਵਾਰੀ ਲਿਆ।
ਚਾਰ ਪੰਜ ਵਾਰ ਤੇਲ ਲਿਆ ਤੇ ਗੋਡਿਆਂ ਦਾ ਦਰਦ?
ਗੋਡਿਆਂ ਦਾ ਦਰਦ ਠੀਕ ਹੋ ਗਿਆ।
ਤੇ ਹੁਣ ਉੱਠ ਖੜਦੇ ਆ?
ਹਾਂ, ਫਿਰਦੇ ਤੁਰਦੇ ਆ ਹੁਣ।
ਫਿਰਦੇ ਤੁਰਦੇ ਹੋ?
ਹਾਂਜੀ।
ਪੱਕੀ ਗੱਲ ਆ?
ਪੱਕੀ ਗੱਲ, ਅੱਗੇ ਮੇਰੇ ਕੋਲ ਬੱਸੇ ਨਹੀਂ ਚੜ੍ਹ ਹੁੰਦਾ ਸੀ, ਹੁਣ ਬੱਸੇ ਚੜ੍ਹ ਕੇ ਆਪ ਹੀ ਆ ਜਾਂਦੀ ਹਾਂ।
ਬੱਸੇ ਚੜ੍ਹ ਕੇ ਆਏ ਹੋ ਹੁਣ?
ਹਾਂ, ਹੋਰ ਬੱਸੇ ਚੜ੍ਹ ਕੇ ਆਏ ਬੇਟਾ, ਮਹਾਰਾਜ ਸਭ ਨੂੰ ਤੰਦਰੁਸਤੀ ਦੇਵੇ ਪ੍ਰਮਾਤਮਾ।
ਹੁਣ ਸ਼ੁਕਰਾਨਾ ਕਰਦੇ ਹੋ ਇਸ ਤੇਲ ਦਾ?
ਹੋਰ ਕਰਦੇ, ਬਹੁਤ ਵਧੀਆ ਸ਼ੁਕਰਾਨਾ ਕਰਦੇ ਆ।
ਮਤਲਬ ਇੱਕ ਨਾ ਜਦੋਂ ਬਜ਼ੁਰਗ ਨੂੰ ਜਾਂ ਕਿਸੇ ਲੋੜਵੰਦ ਨੂੰ ਹੱਲ ਮਿਲ ਜਾਂਦਾ ਤਾਂ ਉਹ ਆਪਣਾ ਵੀ ਸ਼ੁਕਰਾਨਾ, ਉਸ ਪ੍ਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਦਾ ਕਿ ਚਲੋ ਵੈਦ ਸਾਹਿਬ ਸਾਨੂੰ ਮਿਲੇ, ਸਾਨੂੰ ਕੋਈ ਨਾ ਕਿਸੇ ਤਰੀਕੇ ਦੇ ਨਾਲ ਮੇਲ ਹੋਇਆ ਤੇ ਸਾਡਾ ਹੱਲ ਜਿਹੜਾ ਹੋ ਗਿਆ, ਬਿਮਾਰੀ ਸਾਡੀ ਚਲੇ ਗਈ ਆ। ਸੋ ਮੈਂ ਨਾ ਇੱਥੇ ਗੱਲਬਾਤ ਕਰੂੰਗੀ, ਇੱਕ ਹੋਰ ਬਜ਼ੁਰਗ ਮਾਤਾ ਮੇਰੇ ਕੋਲ ਮੌਜੂਦ ਨੇ। ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਤੁਸੀਂ ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਨਾਵੇ ਤੋਂ ਆਏ ਆ।
ਅੱਛਾ, ਇੱਥੋਂ ਹੀ ਪਿੰਡ ਸਨਾਵਾਂ ਤੋਂ ਹੀ ਹੋ?
ਹਾਂਜੀ, ਹਾਂਜੀ, ਸਾਨੂੰ 1 ਮਹੀਨਾ ਹੋ ਗਿਆ ਦਵਾਈ ਖਾਂਦਿਆਂ ਨੂੰ, ਪਿੱਠ 'ਚ ਦਰਦ ਹੁੰਦੀ ਸੀ।
ਅੱਛਾ, ਤੁਹਾਨੂੰ ਤਾਂ ਫਿਰ ਇੱਥੇ ਪਤਾ ਹੋਣਾ ਸਾਰਾ।
ਹਾਂਜੀ, ਹਾਂਜੀ, ਸਾਨੂੰ ਪਤਾ ਸਾਰਾ, ਠੀਕ ਠਾਕ ਆ, ਦਵਾਈਆਂ ਬਹੁਤ ਵਧ ਗਏ ਆ।
ਅੱਛਾ, ਇਹ ਤਾਂ ਹੱਥੀਂ ਤਿਆਰ ਕਰਦੇ ਆ?
ਹਾਂਜੀ, ਹਾਂਜੀ, ਹੱਥੀਂ ਤਿਆਰ ਕਰਦੇ ਆ। ਤਾਂ ਸਾਡੀ ਪਿੱਠ ਐਨ ਸਹੀ ਆ ਹੁਣ।
ਅੱਛਾ, ਪਿੱਠ ਦਾ ਦਰਦ ਸੀ ਤੁਹਾਨੂੰ?
ਹਾਂਜੀ, ਹਾਂਜੀ, ਉੱਠ ਵੀ ਨਾ ਸੀ ਹੁੰਦਾ।
ਕਿੰਨੇ ਕੁ ਸਮੇਂ ਤੋਂ ਪਿੱਠ ਦਾ ਦਰਦ ਸੀ?
ਹੋ ਗਿਆ ਸੀ 1 ਸਾਲ।
1 ਸਾਲ।
ਅਸੀਂ ਲੈਂਦੇ ਸੀ ਦਵਾਈ, ਹੁਣ ਲਈ ਆ। ਤੇਲ ਆ ਮਲਣ ਵਾਲਾ, ਬਹੁਤ ਵਧੀਆ ਤੇਲ ਆ। ਤਾਂ ਬਹੁਤ ਸਹੀ ਆ ਡਾਕਟਰ ਵੀ।
ਤੇਲ ਮਤਲਬ ਮਲ ਕੇ ਹੀ ਠੀਕ ਹੋ ਗਿਆ?
ਜੀ, ਮਲ ਕੇ ਠੀਕ ਹੋ ਗਿਆ, ਪਹਿਲਾਂ ਬਹੁਤ ਦਵਾਈਆਂ ਲਈਆਂ।
ਕਿੰਨੀ ਕੁ ਵਾਰ ਤੇਲ ਲਿਆ ਤੁਸੀਂ?
ਤੇਲ ਅਸੀਂ ਦੂਜੀ ਵਾਰੀ ਲੈਣ ਆਏ ਆ ਜੀ।
ਦੂਜੀ ਵਾਰ ਲੈਣ ਆਏ ਹੋ, ਤੇ ਫਿਰ ਅੱਗੇ ਪਿੰਡ ਦੇ ਲੋਕਾਂ ਨੂੰ ਵੀ ਦੱਸ ਦਿਓ।
ਹਾਂਜੀ, ਹਾਂਜੀ, ਪਿੰਡ ਦੇ ਸਾਡੇ ਬਹੁਤ ਲੈਂਦੇ ਆ ਜੀ, ਬਹੁਤ ਸਹੀ ਆ ਸਾਰੇ।
ਸਾਰਿਆਂ ਨੂੰ ਪਤਾ ਹੀ ਹੋਣਾ ਇੱਥੇ ਤਾਂ।
ਜੀ ਹਾਂਜੀ, ਸਾਰਿਆਂ ਨੂੰ ਪਤਾ ਆ।
ਦੇਖੋ, ਹੱਥੀਂ ਤੇਲ ਤਿਆਰ ਹੁੰਦਾ, ਆਪਣੇ ਪਿੰਡ ਦੇ ਵਿੱਚੋਂ ਹੀ ਜਿਹੜਾ ਵਾ ਤੇਲ ਲੈਣ ਆਏ ਆ ਤੇ ਅੱਗੇ ਅੱਗੇ ਵੀ ਲੋਕਾਂ ਨੂੰ ਦੱਸਦੇ ਆ। ਤੇ ਮੈਂ ਨਾ ਹੁਣ ਇੱਥੇ ਪੁੱਛਣਾ ਚਾਹੂੰਗੀ, ਇੱਕ ਹੋਰ ਮੇਰੇ ਕੋਲ ਮੌਜੂਦ ਨੇ। ਤੁਸੀਂ ਮੈਨੂੰ ਦੱਸੋ, ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਪਿੰਡ ਸਨਾਵਾ ਤੋਂ ਆਏ ਹਾਂ।
ਅੱਛਾ, ਇੱਥੋਂ ਹੀ ਹੋ?
ਹਾਂਜੀ।
ਤੇ ਕੀ ਆਪਾਂ ਨੂੰ ਸਮੱਸਿਆ ਕੀ ਹੈ?
ਮੇਰੀਆਂ ਜੀ ਬਾਹਾਂ ਦੀ ਨਾੜਾਂ ਦੀ ਬਲੋਕਿੰਗ ਸੀਗੀ। ਹਾਂਜੀ, 2 ਸਾਲ ਤੋਂ।
2 ਸਾਲ ਤੋਂ?
ਹਾਂਜੀ, ਸਰਦੀਆਂ ਨੂੰ ਜ਼ਿਆਦਾ ਹੋ ਜਾਂਦੀ ਸੀ, ਪਰ ਇਸ ਸਰਦੀ ਵਧੀਆ ਆ, ਤੇਲ ਲਗਾਉਂਦੇ ਆ। ਹਾਂਜੀ।
ਇਹ ਸਰਦੀ ਇਹਨਾਂ ਕਰਕੇ ਵਧੀਆ, ਇਸ ਤੇਲ ਕਰਕੇ ਵਧੀਆ ਵਾ?
ਨਹੀਂ ਜੀ, ਤੇਲ ਲਾਉਂਦੇ ਆ ਨਾ ਆਪਾਂ ਬਾਹਾਂ ਨੂੰ ਤੇ ਉਹਨਾਂ ਦਰਦ ਨਹੀਂ ਹੁਣ ਹੁੰਦਾ, ਨਹੀਂ ਤਾਂ ਦਰਦ ਬਹੁਤ ਜ਼ਿਆਦਾ ਹੁੰਦਾ ਸੀਗਾ ਰਾਤ ਨੂੰ ਸੌਣ ਵੇਲੇ।
ਸਰਦੀਆਂ 'ਚ ਕਹਿੰਦੇ ਤੇ ਦਰਦ ਜ਼ਿਆਦਾ ਪਰੇਸ਼ਾਨ ਤੰਗ ਕਰਦਾ।
ਸਰਦੀਆਂ ਵਿੱਚ ਜ਼ਿਆਦਾ ਹੋ ਜਾਂਦਾ ਆ, ਪਰ ਇਸ ਸਰਦੀ ਵਧੀਆ ਰਿਹਾ, ਇਸ ਸਰਦੀ ਦਰਦ ਨਹੀਂ ਹੋਇਆ।
ਸ਼ੁਕਰਾਨਾ ਕਰਦੇ ਹੋ ਇਹਨਾਂ ਦਾ?
ਹਾਂਜੀ, ਬਹੁਤ ਜੀ।
ਤੇ ਕਿੱਦਾਂ ਮਤਲਬ ਉਹ ਸਮਾਂ ਕਿੱਦਾਂ ਦਾ ਸੀ ਜਦੋਂ ਤੁਸੀਂ ਉਸ ਦਰਦ ਤੋਂ ਜੂਝ ਰਹੇ ਸੀ ਪਰ ਕੋਈ ਹੱਲ ਨਹੀਂ ਮਿਲ ਰਿਹਾ ਸੀ? ਗਏ ਸੀ ਕਿਸੇ ਡਾਕਟਰ ਕੋਲ ਪਹਿਲਾਂ?
ਹਾਂਜੀ, ਗਏ ਸੀ ਜੀ।
ਕੀ ਕਹਿੰਦੇ ਸੀ?
ਉਹ ਦਵਾਈ ਲੈ ਲੈਣੀ, ਖਾ ਲੈਣੀ ਜੀ, ਦਰਦ ਹਟ ਜਾਣਾ, ਫੇਰ ਰਾਤ ਨੂੰ ਫੇਰ ਹੋ ਜਾਣਾ।
ਹੋਣ ਲੱਗ ਪੈਣਾ, ਫਿਰ ਦਵਾਈ ਖਾ ਲੈਣੀ, ਫਿਰ ਹਟ ਜਾਣਾ, ਪਰ ਆਰਾਮ ਨਹੀਂ ਆਇਆ ਜੀ।
ਆਰਾਮ ਨਹੀਂ ਆਇਆ, ਪਰ ਹੁਣ ਇੱਥੋਂ ਆਰਾਮ ਮਿਲ ਗਿਆ ਤੁਹਾਨੂੰ?
ਹਾਂਜੀ, ਹੁਣ ਆਰਾਮ ਆ ਜੀ।
ਸੋ ਲੋਕਾਂ ਨੂੰ ਨਾ ਇੱਥੋਂ ਆਰਾਮ ਮਿਲਿਆ ਵਾ, ਕਿਉਂਕਿ ਸਰਦੀ ਦਾ ਇੱਕ ਮੌਸਮ ਆ, ਸਰਦੀ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਇਹ ਦਰਦ ਜਿਹੜੇ ਆ ਫੀਲ ਹੁੰਦੇ ਆ। ਦਰਦ ਜਦੋਂ ਮਹਿਸੂਸ ਹੁੰਦਾ ਤਾਂ ਕੀ ਕਰਨ? ਹਸਪਤਾਲਾਂ ਦੇ ਵਿੱਚ ਧੱਕੇ ਖਾਂਦੇ ਆ, ਪੈਸੇ ਖਰਾਬ ਕਰਦੇ, ਕੋਈ ਹੱਲ ਨਹੀਂ ਮਿਲਦਾ। ਪਰ ਮੈਂ ਕਹੂੰਗੀ ਇੱਕ ਬੰਦ ਡੱਬੀ ਜਿਹੜੀ ਆ ਉਹ ਦਰਦ ਜ਼ਰੂਰ ਛੂ ਮੰਤਰ ਕਰੂਗੀ। ਵੈਦ ਸਾਹਿਬ ਦੇ ਇੱਥੇ ਵਾਈਫ ਵੀ ਮੌਜੂਦ ਨੇ। ਤੁਸੀਂ ਦੋਵੇਂ ਮਤਲਬ ਪੁੰਨ ਦਾ ਕੰਮ ਕਰ ਰਹੇ ਹੋ?
ਹਾਂਜੀ ਜੀ, ਦੋਨੋਂ ਕਰ ਰਹੇ ਹਾਂ ਜੀ।
ਅੱਛਾ, ਤੇ ਕਿੱਦਾਂ ਦਾ ਰਿਜ਼ਲਟ ਮਿਲ ਰਿਹਾ ਲੋਕਾਂ ਕੋਲੋਂ?
ਬਹੁਤ ਅੱਛਾ ਰਿਜ਼ਲਟ ਮਿਲ ਰਿਹਾ ਜੀ। ਦੇਖੋ, ਜਿਸ ਤਰ੍ਹਾਂ ਕਿ ਸਰਦੀ ਦਾ ਮੌਸਮ ਆ, ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ। ਸਰਵਾਈਕਲ ਦੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਬਲੋਕੇਜ ਹੋ ਰਿਹਾ, ਖਾਸ ਕਰਕੇ ਪਿੱਠ ਦੀ ਪੇਨ ਹੈ ਨਾ ਜਿਹੜੀ, ਉਹ ਜ਼ਿਆਦਾ ਦਰਦ ਕਰਦੀ ਹੈ। ਲੇਡੀਜ਼ ਨੂੰ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਔਰ ਜੈਂਟਸ ਨੂੰ ਵੀ ਆਉਂਦੀ ਹੈ। ਹਾਂਜੀ।
ਲੇਡੀਜ਼ ਹੋਣ ਦੇ ਨਾਤੇ ਤੁਸੀਂ ਨਾ ਮਾਤਾਵਾਂ ਦੇ ਦੁੱਖ ਸਮਝ ਸਕਦੇ ਹੋ। ਕੋਈ ਕਹਿੰਦਾ ਗੋਡੇ ਦਾ ਦਰਦ ਆ, ਪਿੱਠ ਦਾ ਦਰਦ ਵਾ, ਮਤਲਬ ਕਿੱਦਾਂ ਦਾ ਇਹਨਾਂ ਵੱਲੋਂ ਰਿਸਪੌਂਸ ਮਿਲਦਾ, ਕਿੰਨੀਆਂ ਦੁਆਵਾਂ ਮਿਲਦੀਆਂ?
ਬਹੁਤ ਅੱਛਾ ਇਹ ਦੁਆਵਾਂ ਮਿਲਦੀਆਂ ਜੀ। ਬਹੁਤ ਅੱਛਾ ਲੱਗਦਾ ਜਦੋਂ ਇਹ ਸਾਨੂੰ ਦੁਆਵਾਂ ਦਿੰਦੇ ਆ, ਕਿਉਂਕਿ ਦੇਖੋ, ਜਦ ਇਹਨਾਂ ਨੂੰ ਸਕੂਨ ਮਿਲਦਾ, ਇਹਨਾਂ ਨੂੰ ਰਿਜ਼ਲਟ ਮਿਲਦਾ, ਫਿਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਅਸੀਂ ਵੀ ਕੱਲ ਇਸ ਦੌਰ ਵਿੱਚ ਗੁਜ਼ਰਨਾ ਆ। ਜੇ ਅਸੀਂ ਇਹਨਾਂ ਨੂੰ ਠੀਕ ਕਰ ਪਾਵਾਂਗੇ ਕੱਲ, ਅਸੀਂ ਤਦ ਹੀ ਠੀਕ ਰਹਾਂਗੇ। ਹਾਂਜੀ।
ਸੋ ਵੈਦ ਅਨੀਤਾ ਜੀ ਕਹਿ ਰਹੇ ਆ ਕਿ ਇੱਥੇ ਤੁਹਾਡੇ ਪਿੰਡ ਦੇ ਵੀ ਲੋਕ ਇੱਥੇ ਆਉਂਦੇ ਆ, ਮਤਲਬ ਪਿੰਡ ਦੇ ਵੱਲੋਂ ਵੀ ਪੂਰਾ ਸਹਿਯੋਗ ਹੈ?
ਪੂਰਾ ਸਹਿਯੋਗ ਆ। ਹਰ ਇੱਕ ਤੇਲ ਲੈ ਕੇ ਜਾਂਦਾ ਹੈ। ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ, ਗੋਡਿਆਂ 'ਚ, ਲੱਕ ਵਿੱਚ ਦਰਦ ਹੋਵੇ, ਕੋਈ ਵੀ ਪ੍ਰੋਬਲਮ ਹੈ, ਇੱਥੋਂ ਤੇਲ ਲੈ ਕੇ ਜਾਂਦਾ ਆ। ਸਾਨੂੰ ਦੱਸ ਕੇ ਜਾਂਦੇ, ਹੁਣ ਸਾਨੂੰ ਇੰਨਾ ਫਰਕ ਪੈ ਗਿਆ, ਇੰਨਾ ਫਰਕ ਪੈ ਗਿਆ। ਸਾਨੂੰ ਉਹਦੇ ਨਾਲ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਅੱਛਾ, ਚਲੋ ਪਿੰਡ ਦੇ ਲੋਕਾਂ ਨੂੰ ਤਾਂ ਪਤਾ ਵਾ, ਜੇ ਦੂਰੋਂ ਕਿਸੇ ਨੇ ਆਣਾ ਹੋਵੇ ਉਹ ਕਿੱਦਾਂ ਆਵੇ ਤੁਹਾਡੇ ਕੋਲ?
ਉਹ ਸਾਡੇ ਕੋਲ ਜੀ ਨਵਾਂ ਸ਼ਹਿਰ ਪਿੰਡ ਸਨਾਵਾਂ ਪਹੁੰਚ ਸਕਦੇ ਆ। ਜੇ ਨਹੀਂ ਆ ਸਕਦੇ, ਅਸੀਂ ਕੋਰੀਅਰ ਕਰਵਾਉਂਦੇ ਆ। ਅੱਛਾ। ਹਾਂਜੀ, ਕੋਰੀਅਰ ਵੀ ਕਰਵਾਉਂਦੇ, ਡਿਸਟ੍ਰੀਬਿਊਟਰ ਬਣੇ ਹੋਏ ਆ ਥੋੜੇ ਸ਼ਹਿਰਾਂ ਵਿੱਚ, ਉੱਥੋਂ ਪ੍ਰਪੋਜ਼ ਕਰ ਸਕਦੇ ਨੇ। ਹਾਂਜੀ।
ਤੇ ਬਾਕੀ ਸਕਰੀਨ ਤੇ ਨੰਬਰ ਵੀ ਤੁਹਾਡੇ ਚੱਲ ਰਿਹਾ ਹੋਊਗਾ, ਅਗਰ ਤੁਸੀਂ ਆਰਡਰ ਕਰਨਾ ਤੁਸੀਂ ਸਕਰੀਨ ਵਾਲੇ ਨੰਬਰ ਤੇ ਫੋਨ ਕਰਕੇ ਵੀ ਪੂਰੀ ਗੱਲਬਾਤ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਇੱਥੇ ਨਾ ਆਪਣੇ ਮਾਰਕੀਟਿੰਗ ਹੈੱਡ ਦੇ ਨਾਲ ਵੀ ਜ਼ਰੂਰ ਮਿਲਾਉਂਗੀ, ਜਿਹੜੀ ਪੂਰੀ ਮਾਰਕੀਟ ਦੇਖਦੇ ਆ। ਸਰ, ਮੈਨੂੰ ਇਹ ਦੱਸੋ ਕਿੱਥੋਂ ਕਿੱਥੋਂ ਲੋਕਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ ਵਾ?
ਸਾਨੂੰ ਆਲ ਓਵਰ ਇੰਡੀਆ ਤੋਂ ਰਿਸਪੌਂਸ ਮਿਲ ਰਿਹਾ, ਫੋਰਨ ਤੋਂ ਵੀ ਰਿਸਪੌਂਸ ਮਿਲ ਰਿਹਾ।
ਫੋਰਨ ਤੋਂ ਵੀ ਮਿਲ ਰਿਹਾ?
ਬਿਲਕੁਲ, ਬਿਲਕੁਲ।
ਮਤਲਬ ਫੋਰਨ ਤੋਂ ਵੀ ਲੋਕ ਆਰਡਰ ਕਰਦੇ ਆ?
ਬਿਲਕੁਲ ਕਰ ਰਹੇ ਨੇ ਸਾਨੂੰ, ਤੇ ਅਸੀਂ ਪਾਰਸਲ ਵੀ ਪ੍ਰੋਪਰ ਕਰ ਰਹੇ ਹਾਂ।
ਅੱਛਾ, ਕੀ ਪ੍ਰੋਸੈਸ ਆ ਆਪਣਾ ਲੋਕਾਂ ਤੱਕ ਪਹੁੰਚਾਉਣ ਦਾ ਇਹ ਤੇਲ ਨੂੰ?
ਇਹ by courier, by speed post, ਉਸ ਹਿਸਾਬ ਨਾਲ ਅਸੀਂ ਪਹੁੰਚਾ ਰਹੇ ਹਾਂ।
ਅੱਛਾ, ਕੋਰੀਅਰ ਪਹੁੰਚਾਉਂਦੇ ਹੋ ਤੇ ਲੋਕ ਮਤਲਬ ਕੀ ਅੱਗਿਓਂ ਕੀ ਰਿਸਪੌਂਸ ਆਂਦਾ, ਕਿਹੜੀਆਂ ਕਿਹੜੀਆਂ ਬਿਮਾਰੀਆਂ ਜਾਂ ਕਿੱਥੋਂ ਕਿੱਥੋਂ ਲੋਕ ਮਤਲਬ ਤੁਹਾਡੇ ਤੱਕ ਪਹੁੰਚ ਹੁੰਦੀ ਹੈ ਲੋਕਾਂ ਦੀ?
ਲੋਕ ਆਲ ਓਵਰ ਇੰਡੀਆ ਤੋਂ ਹੀ ਆ ਰਹੇ, ਬਾਹਰੋਂ ਵੀ ਆ ਰਹੇ, ਹੋਰ ਵੀ ਸਾਤੋਂ ਬਿਮਾਰੀਆਂ ਦਾ ਪੁੱਛਦੇ। ਪਹਿਲਾਂ ਸਾਡਾ ਹੇਅਰ ਆਇਲ ਆ ਰਿਹਾ ਸੀਗਾ, ਉਹਦੀ ਕਾਮਯਾਬੀ ਤੋਂ ਬਾਅਦ ਹੀ ਅਸੀਂ ਇਹ ਇੱਕ ਆਰਥੋ ਮਾਸਟਰ ਨਾਂ ਦਾ ਪੇਨ ਕਿਲਰ ਲਾਂਚ ਕੀਤਾ ਵਾ ਤੇ ਇਹ ਵੀ ਪੂਰਾ ਸਕਸੈਸ ਹੋਏਗਾ ਜੀ।
ਆ ਬੰਦ ਡੱਬੀ ਆ, ਆਰਥੋ ਮਾਸਟਰ ਇਹਦਾ ਨੇਮ ਆ, ਨਾਮ ਆ ਜਿਹੜਾ। ਅਸੀਂ ਪਿੰਡ ਸਨਾਵਾਂ ਪਹੁੰਚੇ ਆ। ਮਾਰਕੀਟਿੰਗ ਹੈੱਡ ਆ ਜਿਹੜੇ ਕਹਿੰਦੇ ਕਿ ਸਾਨੂੰ ਵਿਦੇਸ਼ੋਂ ਵੀ ਫੋਨ ਆਉਂਦੇ ਆ, ਕੋਰੀਅਰ ਰਾਹੀਂ ਆਪਾਂ ਉਹਨਾਂ ਤੱਕ ਪਹੁੰਚਾਉਂਦੇ ਆ। ਕੋਈ ਦਿੱਕਤ ਤਾਂ ਨਹੀਂ ਆਉਂਦੀ ਕੋਈ ਕਿਸੇ ਤੱਕ, ਕੋਈ ਪਛੜਿਆ ਇਲਾਕਾ ਉਹਨੂੰ ਤੱਕ ਪਹੁੰਚਾਉਣ ਦੇ ਵਿੱਚ ਪੂਰੀ ਤੁਹਾਡੀ ਟੀਮ ਜਿਹੜੀ ਆ ਮਦਦ ਕਰਦੀ ਆ?
ਪੂਰੀ ਟੀਮ ਮਦਦ ਕਰਦੀ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ ਇਸ ਵੇਲੇ।
ਅੱਛਾ, ਡਿਲੀਵਰੀ ਚਾਰਜੇਸ ਵਗੈਰਾ ਵੀ ਹੁੰਦੇ ਆ ਕੋਈ?
ਨਹੀਂ, ਕਈ ਜਗ੍ਹਾ ਤੋਂ ਲੈ ਰਹੇ ਸੀ, ਕਈ ਜਗ੍ਹਾ ਤੋਂ ਨਹੀਂ ਵੀ ਲੈ ਰਹੇ। ਜਿਹੜਾ ਨਹੀਂ ਦੇ ਸਕਦਾ, ਉਹ ਤੋਂ ਡਿਲੀਵਰੀ ਚਾਰਜ ਨਹੀਂ ਲੈਂਦੇ ਸੀ।
ਸੋ ਇਹ ਵੱਡੀ ਗੱਲ ਇਹਨਾਂ ਤੋਂ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਲੋਕ ਨਹੀਂ ਵੀ ਦੇ ਸਕਦੇ, ਉਹਨਾਂ ਦੀ ਵੀ ਮਦਦ ਦੇ ਲਈ ਹਾਜ਼ਰ ਆ। ਹਾਲਾਂਕਿ ਲੋਕ ਵੀ ਇੱਥੇ ਜਿਹੜੇ ਆ ਅੱਗੇ ਤੋਂ ਅੱਗੇ ਲੋਕਾਂ ਨੂੰ ਜਿਹੜੀ ਆ ਦੱਸਦੇ ਆ ਕਿ ਬਾਕੀ ਲੋਕਾਂ ਦਾ ਵੀ ਫਾਇਦਾ ਹੋਵੇ। ਪਰ ਮੈਂ ਤੁਹਾਨੂੰ ਪੂਰਾ ਦਿਖਾਇਆ ਕਿ ਹੱਥੀਂ ਤਿਆਰ ਹੁੰਦਾ, ਲੋਕਾਂ ਨਾਲ ਗੱਲਬਾਤ ਕਰਵਾਈ, ਮਾਤਾਵਾਂ ਮੌਜੂਦ ਸੀ, ਬਜ਼ੁਰਗ ਮੌਜੂਦ ਸੀ, ਜਿਨ੍ਹਾਂ ਦਾ ਦਰਦ ਜਿਹੜਾ, ਜਿਹਨੂੰ ਦਰਦ ਵਾ ਉਹੀ ਇਸ ਵੀਡੀਓ ਨੂੰ ਜਾਣ ਸਕਦਾ ਕਿ ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਪੈਸੇ ਖਰਚ ਕਰਦੇ ਆ, ਕਿੱਦਾਂ ਅਸੀਂ ਧੱਕੇ ਖਾਂਦੇ ਆ। ਪਰ ਜਦੋਂ ਤੁਹਾਨੂੰ ਇੱਕ ਬੰਦ ਡੱਬੀ ਦੇ ਵਿੱਚ, ਆਰਥੋ ਮਾਸਟਰ ਨਾਮ ਦੀ ਇਸ ਡੱਬੀ ਦੇ ਵਿੱਚ ਜਾਦੂਈ ਤੇਲ ਤੁਹਾਡੇ ਘਰ ਪਹੁੰਚ ਜਾਏਗਾ, ਤਾਂ ਤੁਹਾਡੇ ਆ ਜਿਹੜਾ ਹਰ ਦਰਦ ਜਿਹੜਾ ਸਰੀਰ ਦੇ ਵਿੱਚੋਂ ਗਾਇਬ ਹੋ ਜਾਏਗਾ। ਸੋ ਮੈਂ ਇਹੀ ਕਹੂੰਗੀ, ਹੁਣੇ ਆਰਡਰ ਕਰੋ, ਸਕਰੀਨ ਤੇ ਨੰਬਰ ਹੈ, ਫੋਨ ਕਰਕੇ ਪੂਰਾ ਤੁਸੀਂ ਐਡਰੈਸ ਜਾਣ ਲਓ। ਐਡਰੈਸ ਨਹੀਂ ਵੀ ਤਾਂ ਇਹ ਨਵਾਂ ਸ਼ਹਿਰ ਪਿੰਡ ਸਨਾਮਾ ਵਾ, ਜਿੱਥੇ ਪੂਰਾ ਹੱਥੀਂ ਤੇਲ ਤਿਆਰ ਕੀਤਾ ਜਾਂਦਾ। ਤੁਸੀਂ ਇੱਥੇ ਆ ਕੇ ਵੀ ਪੂਰਾ ਸੰਪਰਕ ਕਰ ਸਕਦੇ ਹੋ ਤੇ ਆਪਣੀਆਂ ਬਿਮਾਰੀਆਂ ਨੂੰ ਆਪਣੇ ਘਰ ਤੋਂ ਭਜਾ ਸਕਦੇ ਹੋ, ਆਪਣੇ ਸਰੀਰਾਂ ਨੂੰ, ਆਪਣੇ ਦਰਦਾਂ ਨੂੰ ਆਪਣੇ ਸਰੀਰ ਦੇ ਵਿੱਚੋਂ ਛੂਮੰਤਰ ਕਰ ਸਕਦੇ ਆ। ਇਸੇ ਤਰ੍ਹਾਂ ਬਣੇ ਰਹੋ ਨੇਸ਼ਨ ਪੋਸਟ ਦੇ ਨਾਲ।